PTC news ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਲੋਕ ਸਭਾ ਚੋਣਾਂ 2024 ਦਾ ਵੇਲਾ ਹੈ ਤੇ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਵੀ ਜਾਰੀ ਹੈ। ਜੀ ਹਾਂ, ਇਸ ਤਿਉਹਾਰ ਦਾ ਸੱਤਵਾਂ ਗੇੜ ਯਾਨੀ ਕਿ VOTING ਦਾ ਸੱਤਵਾਂ ਗੇੜ ਜੋ ਸ਼ੁਰੂ ਹੋਣ ਵਾਲੀ ਹੈ, ਉਸ ਦੇ ਕੁਝ ਘੰਟੇ ਹੀ ਬਾਕੀ ਨੇ, ਯਾਨੀ ਕਿ ਤਕਰੀਬਨ ਤਕਰੀਬਨ 12 ਘੰਟੇ ਹੀ ਬਾਕੀ ਨੇ ਤੇ ਉਸ ਤੋਂ ਬਾਅਦ ਜਮਹੂਰੀ ਹੱਕ ਦੀ ਵਰਤੋਂ ਲੋਕ ਕਰਨਗੇ ਤੇ ਉਸ ਤੋਂ ਬਾਅਦ ਤੈਅ ਹੋਏਗੀ ਭਾਰਤ ਦੇ ਵਿੱਚ ਕਿਸ ਦੀ ਸਰਕਾਰ ਬਣੇਗੀ ਤੇ ਕੌਣ ਬਣੇਗਾ ਪ੍ਰਧਾਨ ਮੰਤਰੀ। ਅਸੀਂ ਗੱਲ ਕਰ ਰਹੇ ਹਾਂ ਫੇਸਬੁੱਕ ਤੇ ਤੇ YouTube ਤੇ ਤੁਸੀਂ ਸਾਨੂੰ ਦੇਖ ਸਕਦੇ ਹੋ PTC news ਦੇ ਪਲੇਟਫਾਰਮਸ ਤੇ, ਤੇ ਸਾਡੇ ਪੱਤਰਕਾਰ ਵੀ ਸਾਡੇ ਨਾਲ ਜੁੜੇ ਰਹਿਣਗੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ। ਸਭ ਤੋਂ ਪਹਿਲਾਂ ਮੈਂ ਰੁਖ ਕਰੂੰਗਾ ਪਟਿਆਲਾ ਤੋਂ। ਪਟਿਆਲਾ ਤੋਂ ਸਾਡੇ ਪੱਤਰਕਾਰ ਇਸ ਸਮੇਂ ਮੌਜੂਦ ਨੇ ਦਮਨਪ੍ਰੀਤ ਸਿੰਘ, ਜੋ ਕਿ ਪਲ ਪਲ ਦੀ ਕਵਰੇਜ ਕਰਦੇ ਰਹੇ ਨੇ ਪੂਰੇ ਲੋਕ ਸਭਾ ਦੇ ਇਸ ਚੋਣਾਂ ਦੇ ਦੌਰਾਨ ਤੇ ਇਸ ਵਾਰ ਇਸ ਵੇਲੇ ਵੀ ਸਾਡੇ ਨਾਲ ਜੁੜੇ ਹੋਏ ਨੇ ਦਮਨਪ੍ਰੀਤ ਸਿੰਘ। ਦਮਨਪ੍ਰੀਤ, ਤੁਸੀਂ ਪਟਿਆਲੇ ਤੋਂ ਸਾਡੇ ਨਾਲ ਜੁੜੇ ਹੋਏ ਹੋ, ਤੁਸੀਂ ਲਗਾਤਾਰ ਕਵਰੇਜ ਕੀਤੀ ਪਟਿਆਲੇ ਦੇ ਅਲੱਗ-ਅਲੱਗ ਜੋ ਕੈਂਡੀਡੇਟ ਸਾਡੇ ਨਾਲ ਜੋ ਕੈਂਡੀਡੇਟ ਲੋਕ ਸਭਾ ਚੋਣਾਂ ਦੇ ਵਿੱਚ ਉਤਰੇ ਹੋਏ ਨੇ। ਤੋ ਇਸ ਸਮੇਂ ਕੁਝ ਤੁਸੀਂ ਖੜੇ ਹੋ ਪਟਿਆਲੇ ਦੇ ਵਿੱਚ, ਸਵੇਰੇ 7 ਵਜੇ VOTING ਸ਼ੁਰੂ ਹੋ ਜਾਣੀ ਹੈ, 12 ਘੰਟੇ ਤਕਰੀਬਨ ਸਮਾਂ ਰਹਿ ਗਿਆ ਤੇ ਇਸ ਸਮੇਂ ਦਾ ਜੋ ਤੁਸੀਂ ਹਾਲਾਤ ਦੇਖ ਰਹੇ ਹੋ, ਚੋਣ ਕਮਿਸ਼ਨ ਦੀਆਂ ਕੀ ਤਿਆਰੀਆਂ ਨੇ ਤੇ ਸਵੇਰੇ ਸੁਰੱਖਿਆ ਤੋਂ ਲੈ ਕੇ ਲੋਕਾਂ ਜੋ ਪੋਲਿੰਗ ਬੂਥ ਤੱਕ ਪਹੁੰਚਣਗੇ, ਚੋਣ ਕਮਿਸ਼ਨ ਨੇ ਕਿਸ ਤਰ੍ਹਾਂ ਦੀ ਤਿਆਰੀਆਂ ਕਰ ਰੱਖੀਆਂ ਨੇ?
ਬਿਲਕੁਲ ਦਲੀਪ, ਕਿਉਂਕਿ ਜ਼ਿਕਰ ਕਰ ਲਿਆ ਜਾਵੇ ਪਿਛਲੇ 2 ਮਹੀਨਿਆਂ ਤੋਂ ਉਮੀਦਵਾਰ ਜਿਹੜੇ ਨੇ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ, ਕਿਉਂਕਿ 8 ਜਿਹੜੇ ਵਿਧਾਨ ਸਭਾ ਹਲਕਾ ਜਿਹੜੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਆਉਂਦੇ ਨੇ ਔਰ 9ਵਾਂ ਜਿਹੜਾ ਵਿਧਾਨ ਸਭਾ ਹਲਕਾ ਉਹ ਡੇਰਾਬੱਸੀ ਆਉਂਦਾ।
ਜੀ
ਹਾਲਾਂਕਿ ਉਸ ਦੀ ਜਿਹੜੀ ਹੈ ਵਿਧਾਨ ਸਭਾ ਜਿਹੜੀ ਮੋਹਾਲੀ ਦੇ ਵਿੱਚ ਕਿਹਾ ਜਾਂਦਾ, ਲੇਕਿਨ ਲੋਕ ਸਭਾ ਦੇ ਵਿੱਚ ਉਹ ਪਟਿਆਲਾ ਦੇ ਵਿੱਚ ਪੈਂਦਾ ਹੈਗਾ ਡੇਰਾਬੱਸੀ ਹਲਕਾ।
ਜੀ
9 ਹਲਕਿਆਂ ਦੇ ਵਿੱਚ ਲਗਾਤਾਰ ਜਿਹੜਾ ਉਮੀਦਵਾਰਾਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸੀਗਾ। ਹੁਣ ਜਿਹੜੀ ਪ੍ਰਚਾਰ ਦੀ ਜਿਹੜੀ ਪ੍ਰਤੀਕਿਰਿਆ ਉਹ ਖਤਮ ਹੋ ਚੁੱਕੀ ਹੈਗੀ ਹੈ।
ਜੀ
ਕੱਲ ਤੋਂ ਇਹ ਜਿਹੜਾ ਪ੍ਰਚਾਰ ਆ ਉਹ 5 ਵਜੇ ਤੋਂ ਥੰਮ ਚੁੱਕਾ ਹੈਗਾ ਤੇ ਹੁਣ ਜੇਕਰ ਜ਼ਿਕਰ ਕਰ ਲਿਆ ਜਾਵੇ ਤੇ ਹੁਣ ਜਿਹੜਾ ਹੁਣ ਲੋਕਾਂ ਦੇ ਉੱਪਰ ਹਰ ਇੱਕ ਉਮੀਦਵਾਰ ਦੀ ਜਿਹੜੀ ਉਹ ਉਮੀਦਾਂ ਨੇ, ਨਿਗਾਹਾਂ ਨੇ, ਜਿਨ੍ਹਾਂ ਤੱਕ ਉਹਨਾਂ ਨੇ ਪਿਛਲੇ 2 ਮਹੀਨਿਆਂ 'ਚ ਪਹੁੰਚ ਕੀਤੀ ਹੈ, ਜੋ ਕਿ ਪਟਿਆਲਾ ਤੋਂ 18 ਲੱਖ ਵੋਟਰ ਜਿਹੜੇ ਨੇ ਉਹ ਹੁਣ ਕਿਸ ਦੇ ਹੱਥ ਦੇ ਵਿੱਚ ਫਤਵਾ ਬਣਾਉਂਦੇ ਨੇ, ਇਹ ਵੇਖਣਾ ਜ਼ਰੂਰ ਹੋਵੇਗਾ।
ਜੀ
ਹੁਣ ਸਮਾਂ ਜੇਕਰ ਕਹਿ ਲਈਏ ਹੁਣ ਵੋਟਰਾਂ ਦਾ, ਹੁਣ ਉਹ ਦਾਅਵਿਆਂ ਦਾ ਜਿਹੜੇ ਦਾਅਵੇ ਉਮੀਦਵਾਰ ਲੈ ਕੇ ਗਏ ਸੀਗੇ।
ਜੀ
ਹੁਣ ਵੋਟਰ ਜਦੋਂ ਆਪਣੀ ਵੋਟ ਕਰਨ ਦੇ ਲਈ ਜਾਣਗੇ, ਕਿਉਂਕਿ ਅੱਜ ਸਾਰੇ ਦਿਨ ਜਿਸ ਤਰੀਕੇ ਨਾਲ ਕਵਰੇਜ ਚੱਲੀ ਕਿ ਪੋਲਿੰਗ ਬੂਥ, ਪੋਲਿੰਗ ਆਫੀਸਰਸ ਜਿਹੜੇ ਨੇਗੇ ਉਹ ਜਿਹੜੇ ਵੇਖਣ ਨੂੰ ਮਿਲੇ ਕਿ ਆਪਣੀਆਂ EVM ਮਸ਼ੀਨਾਂ ਲੈ ਕੇ ਬੂਥਾਂ ਤੱਕ ਜਾਂਦੇ ਹੋਏ ਨਜ਼ਰ ਆਏ ਕਿ ਬੂਥਾਂ ਤੱਕ ਜਾਇਆ ਜਾਵੇ, ਕਿਉਂਕਿ ਪੂਰੇ ਇੱਕ ਪ੍ਰੋਟੋਕਾਲ ਹੁੰਦਾ ਹੈ, ਇਹ ਪੂਰਾ ਇੱਕ ਵੇਰਵਾ ਹੁੰਦਾ ਕਿ ਕਿਸ ਤਰੀਕੇ ਦੇ ਨਾਲ EVM ਮਸ਼ੀਨਾਂ ਲੈ ਕੇ ਉਸ ਤੋਂ ਬਾਅਦ ਬੂਥ ਤੱਕ ਜਾਇਆ ਜਾਂਦਾ।
ਜੀ ਜੀ। ਪਰ ਦਮਨ, ਇਸ ਸਭ ਦੇ ਵਿਚਾਲੇ ਸਾਰੀਆਂ ਤਿਆਰੀਆਂ ਨੇ
ਤਾਂ 24 ਘੰਟੇ ਜਿਹੜੇ ਸਮਾਂ
ਜੀ, ਚੋਣ ਕਮਿਸ਼ਨ ਦੀਆਂ ਤਿਆਰੀਆਂ ਨੇ ਸਾਰੀਆਂ, ਪਰ ਸਭ ਤੋਂ ਵੱਡਾ ਜੋ ਚੈਲੰਜ ਹੋਏਗਾ ਚੋਣ ਕਮਿਸ਼ਨ ਲਈ ਉਹ ਇਹ ਹੋਏਗਾ ਕਿ ਪੋਲਿੰਗ ਜੋ ਬੂਥ ਨੇ ਉੱਥੇ ਤੱਕ ਲੋਕਾਂ ਨੂੰ ਲੈ ਕੇ ਆਉਣਾ। ਸਵੇਰੇ 7 ਤੋਂ ਲੈ ਕੇ 10 ਵਜੇ ਤੱਕ ਆਪਾਂ ਮੰਨ ਸਕਦੇ ਹਾਂ ਕਿ ਲੋਕ ਆ ਸਕਦੇ ਹੈ, ਪਰ ਜੋ ਦੁਪਹਿਰ ਦਾ ਸਮਾਂ ਹੋਏਗਾ ਉਸ ਨੂੰ ਉਹ ਚੈਲੰਜਿੰਗ ਹੋਏਗਾ, ਉਸ ਨੂੰ ਕਿਵੇਂ ਪਾਰ ਪਾਏਗਾ ਚੋਣ ਕਮਿਸ਼ਨ? ਕੁਝ ਇਸ ਤਰ੍ਹਾਂ ਦੀ ਤਿਆਰੀਆਂ ਵੀ ਕੀਤੀਆਂ ਨੇ?
ਹਾਂ ਬਿਲਕੁਲ ਦਲੀਪ, ਕਿਉਂਕਿ ਜਿਸ ਤਰੀਕੇ ਦੇ ਨਾਲ ਡਿਪਟੀ ਕਮਿਸ਼ਨਰ ਪਟਿਆਲਾ ਸ਼ੌਕਤ ਅਹਿਮਦ ਦੇ ਨਾਲ ਗੱਲਬਾਤ ਹੋਈ ਸੀਗੀ, ਉਹਨਾਂ ਨੇ ਬੋਲਿਆ ਕਿ ਅਸੀਂ ਤਿਆਰੀ ਜਿਹੜੀ ਆ ਉਹ ਪੂਰੀ ਕਰ ਲਈ ਹੈਗੀ ਹੈ, ਕਿਉਂਕਿ ਲੋਕਾਂ ਨੂੰ ਇਹ ਖੂਬਸੂਰਤੀ ਹੈ, ਕਿਉਂਕਿ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਲੋਕ ਆਪਣੀ ਵੋਟ ਪਾਉਣ ਜਾਂਦੇ ਨੇਗੇ ਔਰ ਇੱਕ ਦਿਨ ਦਾ ਇੰਤਜ਼ਾਰ ਪ੍ਰਸ਼ਾਸਨ ਨੂੰ ਵੀ ਰਹਿੰਦਾ ਹੈ ਜਦੋਂ ਲੋਕ ਸੱਤਾ ਪਲਟਦੇ ਨੇਗੇ, ਜਦੋਂ ਲੋਕ ਐਡਮਿਨਿਸਟ੍ਰੇਸ਼ਨ ਜਿਹੜਾ ਉਹ ਚੇਂਜ ਕਰਦੇ ਨੇਗੇ, ਤਾਂ ਉਸ ਦੀ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਰ ਲਈਆਂ ਗਈਆਂ ਨੇਗੀਆਂ।
ਜੀ ਜੀ
ਹਰ ਇੱਕ ਬੂਥ ਦੇ ਉੱਪਰ ਭਾਵੇਂ ਉਹ ਜਲ ਹੋਵੇ, ਭਾਵੇਂ ਉਹ ਛਬੀਲਾਂ ਹੋਣ, ਭਾਵੇਂ ਉਹ ਟੈਂਟ ਹੋਵੇ, ਪੱਖੇ ਹੋਣ, ਕੂਲਰ ਹੋਣ, ਇਸ ਦੇ ਪ੍ਰਬੰਧ ਕੀਤੇ ਗਏ ਨੇਗੇ, ਕਿਉਂਕਿ ਸਭ ਤੋਂ ਵੱਡਾ ਚੈਲੰਜ ਜਿਹੜਾ ਉਹ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਬਣਿਆ।
ਹੂੰ ਜੀ ਜੀ ਦਮਨ, ਆਖਰੀ ਸਵਾਲ ਤੁਹਾਡੇ ਤੋਂ।
ਜੇਕਰ ਪਟਿਆਲੇ ਦਾ ਜ਼ਿਕਰ ਕੀਤਾ ਜਾਵੇ ਤਾਂ ਲਗਾਤਾਰ ਪਟਿਆਲੇ ਦੇ ਵਿੱਚ 46 ਡਿਗਰੀ ਤੋਂ ਲੈ ਕੇ।
ਜੀ, ਆਖਰੀ ਸਵਾਲ ਤੁਹਾਡੇ ਤੋਂ ਇਹ ਹੈ ਕਿ ਤਾਪਮਾਨ ਬਹੁਤ ਜ਼ਿਆਦਾ ਹੈ, ਜੋ ਲੋਕ ਆਣਗੇ VOTING ਕਰਨ ਦੇ ਲਈ ਉਹਨਾਂ ਨੂੰ ਲੈ ਕੇ ਆਉਣਾ ਚੋਣ ਕਮਿਸ਼ਨ ਲਈ ਇੱਕ ਵੱਡੀ ਚੈਲੰਜ ਹੋਏਗਾ। ਪਰ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਕਿ ਚੋਣ ਕਮਿਸ਼ਨ ਵੀ ਇਸ ਵਾਰ ਕ੍ਰੀਏਟਿਵ ਹੋ ਗਿਆ। ਕ੍ਰੀਏਟਿਵ ਇਸ ਤਰ੍ਹਾਂ ਹੋ ਗਿਆ ਕਿ ਉਹਨੇ ਵੱਖ-ਵੱਖ ਥਾਵਾਂ ਤੇ ਲੋਕਾਂ ਨੂੰ ਲੁਭਾਉਣ ਦੇ ਲਈ, VOTING ਦੇ ਲਈ ਲੁਭਾਉਣ ਦੇ ਲਈ ਆਪੋ ਆਪਣੇ ਤਰੀਕੇ ਨਾਲ ਤਿਆਰੀ ਕੀਤੀ। ਕਿਤੇ ਰੈੱਡ ਕਾਰਪੇਟ ਹੈ, ਕਿਤੇ ਨੇਲ ਆਰਟ ਦਿੱਤਾ ਜਾ ਰਿਹਾ ਹੈ, ਕਿਤੇ ਹੋਰ ਤਰ੍ਹਾਂ ਦੇ ਆਫਰਸ ਦਿੱਤੇ ਜਾ ਰਹੇ ਨੇ। ਤੁਸੀਂ ਪੂਰਾ ਪਟਿਆਲਾ ਕਵਰ ਕੀਤਾ, 9 ਵਿਧਾਨ ਸਭਾਵਾਂ ਕਵਰ ਕੀਤੀਆਂ ਨੇ, ਉਹਨਾਂ ਦੇ ਵਿੱਚ ਕੁਝ ਉਸ ਤਰ੍ਹਾਂ ਤੁਸੀਂ ਦੇਖਿਆ ਹੋਵੇ, ਕੋਈ ਵਿਜ਼ੂਅਲ, ਕੋਈ ਇਸ ਤਰ੍ਹਾਂ ਦੀ ਕੋਈ ਤਸਵੀਰ ਤੁਹਾਡੇ ਸਾਹਮਣੇ ਆਈ ਹੋਵੇ?
ਹਾਂ ਬਿਲਕੁਲ, ਦੇਖੋ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਖਾਸ ਤੌਰ ਤੇ ਇੱਕ ਗ੍ਰੀਨ ਜਿਹੜਾ ਬੂਥ ਦਾ ਜ਼ਿਕਰ ਕੀਤਾ ਗਿਆ ਕਿ ਹਰਿਆਲੀ ਤੋਂ ਕਿਸ ਤਰੀਕੇ ਦੇ ਨਾਲ ਪ੍ਰੇਰਿਤ ਹੋਇਆ ਜਾਵੇ।
ਜੀ
ਦੂਸਰੀ ਗੱਲ ਬੱਚਿਆਂ ਦੇ ਲਈ, ਕਿਉਂਕਿ ਖਾਸ ਤੌਰ ਤੇ ਜਦੋਂ ਬੱਚੇ ਨਾਲ ਆਉਂਦੇ ਨੇਗੇ ਪੇਰੈਂਟਸ ਦੇ ਨਾਲ, ਜਦੋਂ ਵੋਟਾਂ ਪਾਉਣ ਦੇ ਲਈ ਆਉਂਦੇ, ਤਾਂ ਉਹਨਾਂ ਲਈ ਇੱਕ ਐਂਟਰਟੇਨਮੈਂਟ ਜ਼ੋਨ ਵੀ ਬਣਾਇਆ ਗਿਆ, ਯਾਨੀ ਕਿ ਝੂਲੇ ਜਿਹੜੇ ਬਣਾਏ ਗਏ ਨੇ ਕਿ ਬੱਚੇ ਜਿਹੜੇ ਉਹਨਾਂ ਝੂਲਿਆਂ ਦੇ ਵਿੱਚ ਖੇਡ ਸਕਣ, ਉਹਨਾਂ ਝੂਲਿਆਂ ਦੇ ਵਿੱਚ ਜਿਹੜਾ ਇੰਜੋਇਮੈਂਟ ਕਰ ਸਕਣ।
ਜੀ
ਇਹ ਵੀ ਇੱਕ ਨਵੀਂ ਤਬਦੀਲੀ ਜੇਕਰ ਕਹਿ ਲਈਏ ਤਾਂ ਪਟਿਆਲਾ ਦੇ ਇਹਨਾਂ ਬੂਥਾਂ ਦੇ ਵਿੱਚ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਹੈਗੀ ਆ। ਔਰ ਇਸ ਤੋਂ ਪਹਿਲਾਂ ਜੇਕਰ ਕਹਿ ਲਈਏ ਤਾਂ ਸੂਬੇ ਭਰ ਦੇ ਵਿੱਚ ਇੱਕ ਪਿੰਕ ਬੂਥ ਦੀ ਵੀ ਸ਼ੁਰੂਆਤ ਹੋਈ ਸੀਗੀ, ਜਿੱਥੇ ਮਹਿਲਾਵਾਂ ਦੇ ਲਈ ਖਾਸ ਤੌਰ ਤੇ ਲਈ, ਕੁੜੀਆਂ ਦੇ ਲਈ ਖਾਸ ਤੌਰ ਤੇ ਲਈ ਜਿਹੜਾ ਇੱਕ ਸਪੈਸ਼ਲ ਬੂਥ ਬਣਾਇਆ ਸੀਗਾ, ਤੇ ਉਹ ਵੀ ਇੱਕ ਬੂਥ ਜਿਹੜਾ ਉਹ ਵੇਖਣ ਨੂੰ ਮਿਲਿਆ ਹੈਗਾ।
ਜੀ ਜੀ ਦਮਨ
ਤੇ ਕਹਿ ਲਈਏ ਕਿ ਪ੍ਰਸ਼ਾਸਨ ਨੇ ਇੱਕ ਨਵੀਆਂ ਤਰੀਕੇ ਦੇ ਨਾਲ, ਕਿਉਂਕਿ ਚੋਣ ਕਮਿਸ਼ਨ ਦਾ ਜਿਹੜਾ ਇਸ ਵਾਰ ਨਾਰਾ ਹੈ ਕਿ ਇਸ ਵਾਰ VOTING ਜਿਹੜੀ ਉਹ 70 ਪਾਰ, ਕਿਉਂਕਿ ਅਕਸਰ ਵੇਖਿਆ ਗਿਆ ਕਿ ਗਰਮੀ ਦੇ ਕਾਰਨ VOTING percentage ਬਹੁਤ ਘੱਟ ਹੋਇਆ, ਨੇੜੇ ਦੇ ਸੂਬੇ ਦੇ ਵਿੱਚ ਹਰਿਆਣਾ ਦੇ ਵਿੱਚ ਬਹੁਤ ਘੱਟ ਹੋਇਆ।
ਜੀ, VOTING percentage ਘਟੀ ਹੈ। ਜੀ
ਔਰ ਜੇਕਰ ਪਿਛਲੀ VOTING percentage ਦਾ ਜ਼ਿਕਰ ਕਰ ਲਈਏ ਪਟਿਆਲਾ ਦੀ, ਤਾਂ 67% ਜਿਹੜੀ ਹੈ ਉਹ VOTING ਪਟਿਆਲਾ ਦੇ ਵਿੱਚ ਹੋਈ ਸੀ।
ਜੀ, ਉਹ ਰਹੀ ਹੈ
ਤੇ ਇਸ ਵਾਰ ਜਿਹੜੀ ਚੋਣ ਕਮਿਸ਼ਨ ਦੀ ਤਿਆਰੀ ਹੈ ਕਿ 70 ਪਾਰ ਜਿਹੜਾ ਪਰਸੈਂਟੇਜ ਹੈ ਇਸ ਵਾਰ VOTING ਦਾ ਜਿਹੜਾ ਉਹ।
ਕਿ 70 ਪਾਰ ਹੋਏਗਾ ਇਹਨੇ ਦਮ। ਜੀ ਜੀ ਦਮਨ, ਧੰਨਵਾਦ, ਧੰਨਵਾਦ। ਦਮਨ ਸਾਡੇ ਨਾਲ ਜੁੜੇ ਹੋਏ ਸੀ ਪਟਿਆਲੇ ਤੋਂ, ਜੋ ਦੱਸ ਰਹੇ ਸੀ ਕਿ ਚੋਣ ਕਮਿਸ਼ਨ ਦਾ ਇੱਕੋ ਹੀ ਨਾਰਾ ਹੈ, ਇਸ ਵਾਰ 70% ਯਾਨੀ 70 ਤੋਂ ਪਾਰ ਕਰਨਾ ਹੈ VOTING percentage ਨੂੰ। ਸਾਡੇ ਨਾਲ ਹੋਰ ਜੁੜੇ ਨੇ ਸਾਡੇ ਪੱਤਰਕਾਰ ਸਰਬਜੀਤ ਸਿੰਘ ਫਿਰੋਜ਼ਪੁਰ ਤੋਂ। ਸਰਬਜੀਤ ਸਿੰਘ ਫਿਰੋਜ਼ਪੁਰ ਨੂੰ ਕਵਰ ਕਰਦੇ ਰਹੇ ਨੇ ਪਿਛਲੇ ਦਿਨਾਂ ਤੋਂ ਤੇ ਅੱਜ ਸਾਡੇ ਨਾਲ ਜੁੜੇ ਹੋਏ ਨੇ, ਕਿਉਂਕਿ 12 ਘੰਟੇ ਬਚੇ ਨੇ ਪੋਲਿੰਗ, ਜੋ ਕਿ 7ਵੇਂ ਗੇੜ ਦੀ ਆਖਰੀ ਗੇੜ ਦੀ ਪੋਲਿੰਗ ਹੋਏਗੀ, ਉਸ ਦੇ ਬਾਰੇ ਗੱਲਬਾਤ ਕਰਨ ਦੇ ਲਈ। ਸਰਬਜੀਤ, ਤੁਸੀਂ ਫਿਰੋਜ਼ਪੁਰ ਦੇ ਵਿੱਚ ਮੌਜੂਦ ਹੋ ਇਸ ਸਮੇਂ। ਫਿਰੋਜ਼ਪੁਰ ਦੇ ਵਿੱਚ ਅਸੀਂ ਸਮਝ ਸਕਦੇ ਹਾਂ ਕਿ ਸਾਰੇ ਪਾਸੇ ਗਰਮੀ, ਫਿਰੋਜ਼ਪੁਰ ਵੀ ਇਸ ਸਮੇਂ ਬਹੁਤ ਜ਼ਿਆਦਾ ਗਰਮੀ ਹੋਏਗੀ, ਯਾਨੀ ਕਿ ਇਸ ਸਮੇਂ ਵੀ ਤਾਪਮਾਨ ਜ਼ਿਆਦਾ ਹੋਏਗਾ, 7 ਵੱਜਣ ਵਾਲੇ ਨੇ। ਤਾਂ ਕੱਲ ਜੋ ਸਵੇਰੇ 7 ਵਜੇ VOTING ਸ਼ੁਰੂ ਹੋਏਗੀ, ਉਸ ਦੇ ਲਈ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ?
ਦੇਖੋ ਵੀ ਕਹਿ ਸਕਦੇ ਵੀ ਪ੍ਰਸ਼ਾਸਨ ਵੱਲੋਂ ਤਾਂ ਆਪਣੇ ਦਾਅਵੇ ਜਿਹੜੇ ਕੀਤੇ ਜਾ ਰਹੇ ਨੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਸਿਵਲ ਪ੍ਰਸ਼ਾਸਨ ਹੋਵੇ, ਵੀ ਆਪਣੇ ਆਪਣੇ ਜਿਹੜੇ ਦਾਅਵੇ ਉਹ ਕੀਤੇ ਜਾ ਰਹੇ ਨੇ ਵੀ ਹਰ ਜਿਹੜਾ ਇੰਤਜ਼ਾਮ ਹੈ ਕੀਤਾ ਜਾ ਰਿਹਾ।
ਜੀ
ਗਰਮੀ ਨੂੰ ਦੇਖਦੇ ਹੋਏ ਚਾਹੇ ਉਹ ਕੂਲਰ ਹੈ, ਪੱਖੇ ਆ, ਪਾਣੀ ਆ, ਸਾਰੇ ਇੰਤਜ਼ਾਮ ਜਿਹੜੇ ਕੀਤੇ ਗਏ ਨੇ। ਲੇਕਿਨ ਇਹ ਕਿੰਨੇ ਕੁ ਪੁਖਤਾ ਸਾਬਤ ਹੋਣਗੇ, ਇਹ ਤਾਂ ਕੱਲ੍ਹ ਸਵੇਰੇ ਹੀ ਜਿਹੜਾ ਉਹ ਪਤਾ ਚੱਲੇਗਾ, ਕਿਉਂਕਿ ਇਹਨਾਂ ਦਾ ਇੱਕ ਪਹਿਲ ਦੇ ਆਧਾਰ ਤੇ ਕੋਸ਼ਿਸ਼ ਰਹਿੰਦੀ ਹੈ ਕਿ ਵੋਟਰਾਂ ਨੂੰ ਪੋਲਿੰਗ ਬੂਥ ਤੱਕ ਲੈ ਕੇ ਜਾਇਆ ਜਾਵੇ, ਪੋਲਿੰਗ ਸਟੇਸ਼ਨ ਤੇ ਪਹੁੰਚਣ ਤੇ ਉੱਥੇ ਆਪਣੇ ਮਤਦਾਨ ਦਾ ਜਿਹੜਾ ਇਸਤੇਮਾਲ ਕਰਨ, ਕਿਉਂਕਿ ਲਗਾਤਾਰ ਜੇ ਪੂਰੇ ਦੇਸ਼ ਵਿੱਚ ਵੇਖੀਏ ਤੇ ਜਿਹੜਾ VOTING ਜਿਹੜੀ ਆ ਪਰਸੈਂਟੇਜ ਉਹ ਹਮੇਸ਼ਾ ਘਟਦੀ ਨਜ਼ਰ ਆ ਰਹੀ ਆ।
ਜੀ ਜੀ
ਇਸ ਕਰਕੇ ਪੰਜਾਬ ਵਿੱਚ ਕੋਸ਼ਿਸ਼ ਇਹ ਹੈ ਵੀ ਕਮ ਸੇ ਕਮ VOTING percentage ਜਿਹੜੀ ਆ ਉਹ ਜ਼ਰੂਰ ਵਧਾਈ ਜਾਵੇ ਤਾਂ ਕਿ ਵੋਟਰ ਜਿਹੜੇ ਆ ਆਪਣੇ ਜਿਹੜਾ ਇਸਤੇਮਾਲ ਜਿਹੜਾ।
ਸਰਬਜੀਤ, ਇੱਕ ਆਖਰੀ ਸਵਾਲ ਇਹ ਹੈ ਤੁਹਾਡੇ ਤੋਂ, ਇਹ ਸਵਾਲ ਅਹਿਮ ਸਵਾਲ ਵੀ ਬਣਦਾ ਹੈ ਕਿਉਂਕਿ ਫਿਰੋਜ਼ਪੁਰ ਸਰਹੱਦੀ ਜ਼ਿਲ੍ਹਾ ਮੰਨਿਆ ਜਾਂਦਾ ਤੇ ਪਿੰਡਾਂ ਦੇ ਇਲਾਕਿਆਂ ਤੋਂ ਜਿਹੜੇ ਬਜ਼ੁਰਗ ਹੋਣਗੇ ਪੋਲਿੰਗ ਸਟੇਸ਼ਨ ਤੱਕ ਕਿਵੇਂ ਆਉਣਗੇ, ਉਹਨਾਂ ਦੇ ਲਈ ਕਿਸੇ ਤਰ੍ਹਾਂ ਦਾ ਕੋਈ ਖਾਸ ਪ੍ਰਬੰਧ ਕੀਤਾ ਗਿਆ, ਪਾਣੀ ਤੋਂ ਲੈ ਕੇ ਉਹਨਾਂ ਦੇ ਕੰਫਰਟ ਤੋਂ ਲੈ ਕੇ ਜਾਂ ਉਹਨਾਂ ਨੂੰ ਛਾਂ ਤੋਂ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਕੀਤਾ ਗਿਆ ਹੋਵੇ, ਤੁਹਾਡੀ ਨਜ਼ਰ ਚੀਜ਼ਾਂ ਆਈਆਂ ਹੁਣ?
ਦੇਖੋ, ਸਰਹੱਦੀ ਇਲਾਕਾ ਹੈਗਾ, ਇੱਕ ਤਾਂ ਸਭ ਤੋਂ ਵੱਡਾ ਜਿਹੜਾ ਚੈਲੰਜ ਇਹੀ ਹੁੰਦਾ ਵੀ ਮਤਲਬ ਸਰਹੱਦੀ ਇਲਾਕਾ ਹੋਣ ਕਰਕੇ ਜਿਹੜੀ ਪੁਲਿਸ ਸੁਰੱਖਿਆ ਜਿਹੜੇ ਇੰਤਜ਼ਾਮ ਹੈ ਉਹ ਪੁਖਤਾ ਹੋਣੇ ਚਾਹੀਦੇ ਆ।
ਜੀ
ਲੇਕਿਨ ਜੋ ਦਿਖ ਰਹੇ ਨੇ ਵੀ ਅਜੇ ਤੱਕ ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਹੈ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਜਿਹੜੇ ਪੁਖਤਾ ਕੀਤੇ ਗਏ ਨੇ। ਜਗ੍ਹਾ ਜਗ੍ਹਾ ਜਿਹੜੀ ਆ ਫੋਰਸਿਸ ਤੈਨਾਤ ਕੀਤੀਆਂ ਗਈਆਂ, ਚਾਹੇ ਉਹ ਪੁਲਿਸ ਸਟੇਸ਼ਨ ਹੋਣ, ਪੋਲਿੰਗ ਬੂਥਾਂ ਤੇ ਹੋਣ, ਚਾਹੇ ਚੌਂਕ 'ਚ ਹੋਣ, ਚੌਰਾਹਿਆਂ 'ਚ ਹੋਣ, ਸਾਰੇ ਕਿਤੇ ਜਿਹੜੀ ਆ ਉਹ ਫੋਰਸਿਸ ਜਿਹੜੀ ਆ ਤੈਨਾਤ ਕੀਤੀਆਂ ਗਈਆਂ ਨੇ। ਕਿਉਂਕਿ ਸਭ ਤੋਂ ਵੱਡਾ ਜਿਹੜਾ ਪ੍ਰਸ਼ਾਸਨ ਵਾਸਤੇ, ਫਿਰੋਜ਼ਪੁਰ ਵਾਸਤੇ, ਕਿਉਂਕਿ ਸਰਹੱਦੀ ਇਲਾਕਾ ਹੈ, ਇਹੀ ਸਭ ਤੋਂ ਵੱਡਾ ਚੈਲੰਜ ਹੈ, ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰੇ ਤਾਂ ਕਿ ਕੋਈ ਵਿਘਨ ਨਾ ਪਾਵੇ ਜਿਹੜੇ ਚੁਣਾਵਾਂ ਨੂੰ ਦੇਖਦੇ ਹੋਏ।
ਜੀ
ਲੇਕਿਨ ਬਾਕੀ ਜੇ ਆਪਾਂ ਵੋਟ ਮਤਲਬ ਕਿ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਜੇ ਕਿਹਾ ਗਿਆ ਵੀ ਸਾਰੇ ਜਿਹੜੇ ਕਰੀਬ ਫਿਰੋਜ਼ਪੁਰ ਵਿੱਚ 16 ਲੱਖ ਤੋਂ ਜ਼ਿਆਦਾ ਜਿਹੜੇ ਵੋਟਰ ਹੈਗੇ ਆ ਉਹ ਆਪਣੇ ਮਤ ਦਾ ਜਿਹੜਾ ਇਸਤੇਮਾਲ ਕਰਨਗੇ, ਜਿਹਦੇ ਵਿੱਚ 88,000 ਦੇ ਕਰੀਬ ਜਿਹੜੇ ਪੁਰਸ਼ ਨੇ ਤੇ 79,000 ਦੇ ਕਰੀਬ ਜਿਹੜੇ ਆ ਔਰਤਾਂ ਹੈਗੀਆਂ ਜਿਹੜੀਆਂ ਆਪਣੇ ਮਤਦਾਨ ਦਾ ਇਸਤੇਮਾਲ ਕਰਨਗੀਆਂ।
ਜੀ ਜੀ
ਲੇਕਿਨ ਇਹ ਕਿੰਨੇ ਕੁ ਜਿਹੜੇ ਲੋਕ ਹੈ ਇਹ ਜਿਹੜੇ ਬੂਥਾਂ ਤੱਕ ਪਹੁੰਚਦੇ ਨੇ, ਆਪਣੇ VOTING ਦਾ ਇਸਤੇਮਾਲ ਕਰਦੇ ਨੇ, ਕੀ ਸੁਰੱਖਿਆ ਦੇ ਇੰਤਜ਼ਾਮ ਪੂਰੇ ਰਹਿੰਦੇ ਨੇ ਜਾਂ ਨਹੀਂ ਰਹਿੰਦੇ, ਇਹ ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ।
ਬਿਲਕੁਲ
ਲੇਕਿਨ ਫਿਲਹਾਲ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਪੂਰੇ ਜਿਹੜੇ ਦਾਅਵੇ ਆ ਉਹ ਜ਼ਰੂਰ ਕੀਤੇ ਜਾ ਰਹੇ ਨੇ ਤੇ ਅੱਜ ਜਿਹੜੀਆਂ ਪੋਲਿੰਗ ਟੀਮਾਂ ਜਿਹੜੀਆਂ ਹੈਗੀਆਂ ਉਹ ਵੀ ਰਵਾਨਾ ਕਰ ਦਿੱਤੀਆਂ ਗਈਆਂ।
ਕੀਤੇ ਜਾ ਰਹੇ। ਧੰਨਵਾਦ ਜੀ ਜੀ, ਧੰਨਵਾਦ ਸਰਬਜੀਤ ਗੱਲਬਾਤ ਦੇ ਲਈ। ਤਾਂ ਅਗਲੇ ਰਿਪੋਰਟਰ ਜੋ ਸਾਡੇ ਫਰੀਦਕੋਟ ਤੋਂ ਜੁੜੇ ਹੋਏ ਨੇ ਅਮਨਦੀਪ ਲੱਕੀ, ਉਹਨਾਂ ਨੇ ਵੀ ਪੂਰੀ ਕਵਰੇਜ ਕੀਤੀ ਹੈ ਇਹਨਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਤੇ ਕੱਲ ਆਖਰੀ ਜੋ ਸੱਤਵੇਂ ਗੇੜ ਦੀ VOTING ਹੋਏਗੀ ਉਸ ਨੂੰ ਵੀ ਕਵਰ ਕਰਨਗੇ, ਸਾਡੇ ਨਾਲ ਉਹ ਵੀ ਇਸ ਸਮੇਂ ਮੌਜੂਦ ਨੇ। ਅਮਨਦੀਪ, ਤੁਸੀਂ ਫਰੀਦਕੋਟ ਨੂੰ ਕਵਰ ਕਰ ਰਹੇ ਹੋ, ਤੁਹਾਡੀ ਇੰਟਰਸਟਿੰਗ ਸੀਟ ਵੀ ਇਸ ਕਰਕੇ ਹੈ ਕਿਉਂਕਿ ਉੱਥੇ ਕਲਾਕਾਰ ਵੀ ਜੋ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਉਹ ਕਲਾਕਾਰ ਨੇ, ਉਹ ਉਮੀਦਵਾਰੀ ਉਹ ਲੜ ਰਹੇ ਨੇ ਉੱਥੇ, ਹੰਸਰਾਜ ਹੰਸ ਵੀ ਲੜ ਰਹੇ ਨੇ BJP ਵੱਲੋਂ। ਤੁਸੀਂ ਬਹੁਤ ਸਾਰੇ ਉੱਥੇ ਕਿਸਾਨਾਂ ਵੱਲੋਂ ਵਿਰੋਧ ਦਾ ਵੀ ਕਵਰੇਜ ਕੀਤੀ, ਇਹਨਾਂ ਨੂੰ ਵੜਨ ਤੱਕ ਨਹੀਂ ਦਿੱਤਾ ਗਿਆ ਕਈ ਥਾਵਾਂ ਤੇ। ਕੱਲ ਜੋ ਪੋਲਿੰਗ ਹੋਏਗੀ ਤੁਸੀਂ ਉਸ ਨੂੰ ਕਵਰ ਵੀ ਕਰੋਗੇ, ਉਸ ਨੂੰ ਲੈ ਕੇ ਇੰਤਜ਼ਾਮ ਕਿਸ ਤਰ੍ਹਾਂ ਦੇ ਨੇ ਤੇ ਜਿਹੜੇ ਕੈਂਡੀਡੇਟ ਉੱਥੇ ਪ੍ਰਚਾਰ ਕਰਨ ਜਾ ਰਹੇ ਸੀ, ਖੈਰ ਉਹਨਾਂ ਦੀ ਸਾਹ ਤਾਂ ਸੁੱਕੇ ਹੀ ਰਹਿਣਗੇ ਕਿਉਂਕਿ ਉਹਨਾਂ ਦੇ ਕਈਆਂ ਦੇ ਵਿਰੋਧ ਵੀ ਬਹੁਤ ਜ਼ਿਆਦਾ ਹੋਏ ਸੀ, ਤੇ ਉੱਥੇ ਦਾ ਮਾਹੌਲ ਕਿਸ ਤਰ੍ਹਾਂ ਰਹਿਣ ਵਾਲਾ ਕੱਲ?
ਬਿਲਕੁਲ, ਮੈਂ ਦੱਸਣਾ ਚਾਹੂੰਗਾ ਕਿ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਕੁੱਲ 9 ਜਿਹੜੇ ਵਿਧਾਨ ਸਭਾ ਹਲਕੇ ਜਿਹੜੇ ਪੈਂਦੇ ਹੈਗੇ ਆ। ਜੇ ਗੱਲ ਕਰ ਲਈਏ ਤਾਂ ਫਰੀਦਕੋਟ, ਕੋਟਕਪੂਰਾ, ਜੈਤੋ ਔਰ ਉਹਦੇ ਨਾਲ ਹੀ ਮੋਗੇ ਦੇ ਜਿਹੜੇ ਮੋਗਾ ਜ਼ਿਲ੍ਹੇ ਦੇ 4 ਵਿਧਾਨ ਸਭਾ ਹਲਕੇ ਨੇ, ਮੋਗਾ, ਧਰਮਕੋਟ, ਨਿਹਾਲ ਸਿੰਘ ਵਾਲਾ ਔਰ ਬਾਘਾ ਪੁਰਾਣਾ, ਔਰ ਇਹਨਾਂ ਦੇ ਨਾਲ ਹੀ ਬਠਿੰਡੇ ਜਿਹੜਾ ਹਲਕੇ ਦਾ ਇੱਕ ਰਾਮਪੁਰਾ ਹੈਗਾ, ਉਹ ਵੀ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਹੈ, ਔਰ ਗਿੱਦੜਬਾਹਾ ਉਹ ਵੀ ਹੈ।
ਜੀ
ਤਾਂ 9 ਹਲਕਿਆਂ ਦੀ ਆ ਟੋਟਲ 16,40,958 ਵੋਟਾਂ। ਇਹਦੇ ਵਿੱਚੋਂ ਵੋਟਾਂ ਕਿੰਨੀਆਂ ਭੁਗਤਦੀਆਂ, ਇਹ ਵੇਖਣਾ ਹਜੇ ਬਾਕੀ ਹੋਊਗਾ। ਔਰ ਇਹਨਾਂ ਲੋਕਾਂ ਨੇ ਕੱਲ ਜਿਹੜਾ ਹੈਗਾ ਉਹ ਡਿਸਾਈਡ ਕਰਨਾ ਵੀ ਕਿਹਨੂੰ ਐਮਪੀ ਬਣਾਉਣਾ। ਜੇ ਕੈਂਡੀਡੇਟਾਂ ਦੀ ਗੱਲ ਕਰ ਲਈਏ ਤਾਂ ਕੈਂਡੀਡੇਟਾਂ ਦੇ ਵਿੱਚ ਬੜਾ ਰੌਚਕ ਮੁਕਾਬਲਾ ਜਿਹੜਾ ਹੈਗਾ ਫਰੀਦਕੋਟ ਦੀ ਸੀਟ ਤੇ ਸਾਨੂੰ ਦੇਖਣ ਨੂੰ ਮਿਲ ਰਿਹਾ।
ਜੀ
ਹੰਸਰਾਜ ਹੰਸ ਭਾਜਪਾ ਦੀ ਸੀਟ ਤੋਂ, ਜਿਹੜੇ ਪਦਮ ਸ਼੍ਰੀ ਹੰਸਰਾਜ ਹੰਸ ਗਾਇਕ ਨੇ, ਉਹ ਲੜ ਰਹੇ ਆ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਕਰਮਜੀਤ ਅਨਮੋਲ ਹੈ, ਔਰ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਰਾਜਵਿੰਦਰ ਸਿੰਘ ਧਰਮਕੋਟ ਹੈ, ਔਰ ਅਮਰਜੀਤ ਕੌਰ ਸਾਹੋਕੇ ਆ ਜੋ ਕਾਂਗਰਸ ਦੀ ਸੀਟ ਤੇ ਚੋਣ ਲੜ ਰਹੇ ਆ।
ਜੀ
ਲੇਕਿਨ ਇਹਨਾਂ ਸਾਰੇ ਕੈਂਡੀਡੇਟਾਂ ਵਿੱਚ ਹੁਣ ਕੁਝ ਹੀ ਸਮਾਂ ਪਹਿਲਾਂ ਭਾਈ ਸਰਬਜੀਤ ਸਿੰਘ, ਜੋ ਕਿ ਭਾਈ ਸ਼ਹੀਦ ਬੇਅੰਤ ਸਿੰਘ ਦੇ ਜਿਹੜੇ ਬੇਟੇ ਹੈਗੇ ਆ, ਉਹਨਾਂ ਵੱਲੋਂ ਇੱਕੋ ਦਮ ਜਿਹੜਾ ਹੈਗਾ ਆਪਣਾ ਚੋਣ ਪ੍ਰਚਾਰ ਦੇ ਵਿੱਚ ਤੇਜ਼ੀ ਲਿਆ ਦੇਣਾ, ਸਾਰੇ ਕੈਂਡੀਡੇਟਾਂ ਦੀ ਜਿਹੜੀਆਂ ਮੁਸ਼ਕਲਾਂ ਦੇ ਵਿੱਚ ਉਹਨਾਂ ਨੇ ਸਵਾਲੀਆ ਨਿਸ਼ਾਨ ਖੜਾ ਕਰ ਦਿੱਤਾ ਹੈਗਾ।
ਜੀ
ਹੁਣ ਕੱਲ ਨੂੰ ਵੋਟਰ ਡਿਸਾਈਡ ਕਰਨਗੇ ਕਿ 16,40,958 ਵੋਟਰਾਂ ਦੇ ਵਿੱਚੋਂ ਕਿੰਨੇ ਵੋਟਰ ਜਿਹੜੇ ਵੋਟ ਪਾਉਂਦੇ ਆ ਔਰ ਕਿੰਨੇ ਪਰਸੈਂਟ ਵੋਟ ਜਾਂਦੀ ਆ।
ਜੀ। ਅਮਨਦੀਪ, ਇਹ ਕਿਉਂਕਿ ਤੁਹਾਡੀ ਸੀਟ ਸਭ ਤੋਂ ਰੋਚਕ ਬਣੀ ਰਹੀ ਹੈ ਪ੍ਰਚਾਰ ਦੇ ਮਾਮਲੇ ਨੂੰ ਲੈ ਕੇ ਦੇਖੀਏ ਤਾਂ, ਕਿਉਂਕਿ ਉੱਥੇ ਕਾਰਨ ਇਹ ਰਿਹਾ ਕਿ ਪਿੰਡਾਂ 'ਚ ਤੁਸੀਂ ਗਏ ਹੋ ਕਵਰੇਜ ਦੇ ਲਈ, ਉੱਥੇ ਹੰਸਰਾਜ ਹੰਸ ਨੂੰ ਵੜਨ ਨਹੀਂ ਦਿੱਤਾ ਗਿਆ। ਹੰਸਰਾਜ ਹੰਸ ਭਾਵੁਕ ਵੀ ਹੋ ਜਾਂਦੇ ਆ, ਬਾਅਦ ਚੋਂ ਕਹਿੰਦੇ ਜੇ ਮੈਂ ਜਿਉਂਦਾ ਰਿਹਾ ਤਾਂ ਮੈਨੂੰ ਯਾਦ ਰੱਖਿਓ ਹਨਾ ਆਪਣੀਆਂ ਯਾਦਾਂ ਦੇ ਵਿੱਚ, ਇਹ ਸਾਰੀਆਂ ਗੱਲਾਂ ਉਹ ਕਰਦੇ ਨਜ਼ਰ ਆਏ। ਹਾਲਾਂਕਿ ਇਸ ਸਭ ਦੇ ਵਿਚਾਲੇ ਤੁਸੀਂ ਪਿੰਡਾਂ ਦਾ ਸੈਂਟੀਮੈਂਟ ਕੀ ਦੇਖਦੇ ਹੋ, ਕੀ ਉਹ ਪੋਲਿੰਗ ਬੂਥਾਂ ਤੱਕ ਪਹੁੰਚਣਗੇ ਜਾਂ ਕਿਸੇ ਤਰ੍ਹਾਂ ਹੋਰ ਤਰ੍ਹਾਂ ਦਾ ਰੋਸ ਹੈ ਉਹਨਾਂ 'ਚ?
ਦੇਖੋ, ਮੈਂ ਅੱਜ ਦੀ ਗੱਲ ਦੱਸਣੀ ਚਾਹੂੰਗਾ ਕਿ ਅੱਜ ਭਾਜਪਾ ਦੇ ਵੱਲੋਂ ਕਿੰਗਰਾ ਪਿੰਡ ਆ ਫਰੀਦਕੋਟ ਦੇ ਨਾਲ ਸੰਬੰਧਿਤ, ਉਸ ਪਿੰਡ ਦੇ ਵਿੱਚ ਆਪਦਾ ਜਿਹੜਾ ਬੂਥ ਹੈਗਾ ਉਹਨੂੰ ਲਗਾਇਆ ਗਿਆ ਸੀ, ਟੈਂਟ ਲਗਾਇਆ ਗਿਆ ਸੀ, ਲੇਕਿਨ ਉੱਥੇ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਪਹੁੰਚ ਕੇ ਉਹ ਪਟਾ ਦਿੱਤਾ ਗਿਆ।
ਜੀ
ਰੋਸ ਉਸੇ ਤਰੀਕੇ ਬੀਜੇਪੀ ਦੇ ਖਿਲਾਫ ਜਿਹੜਾ ਬਰਕਰਾਰ ਹੈਗਾ। ਲੇਕਿਨ ਹੰਸਰਾਜ ਹੰਸ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਆਪਦੀ ਜ਼ਬਾਨੀ ਹੈਗੀ ਹੈ ਕਿ ਮੈਨੂੰ ਹੰਸਰਾਜ ਹੰਸ ਨਹੀਂ, ਮੈਨੂੰ ਮਿੰਤਰਾਜ ਮਿੰਤ ਬਣਾ ਦਿੱਤਾ ਇਹਨਾਂ ਲੋਕਾਂ ਨੇ।
ਜੀ
ਔਰ ਕਿਤੇ ਨਾ ਕਿਤੇ ਜਾ ਕੇ ਸਭ ਤੋਂ ਵੱਧ ਜੇ ਪੰਜਾਬ ਦੇ ਵਿੱਚ ਵਿਰੋਧ ਦਾ ਜਿਹੜਾ ਸਾਹਮਣਾ ਕਰਨਾ ਪਿਆ ਹੈਗਾ, ਉਹ ਹੰਸਰਾਜ ਹੰਸ ਨੂੰ ਵਿਰੋਧ ਕਰਨਾ ਪਿਆ ਹੈਗਾ।
ਨੂੰ ਕਰਨਾ ਪਿਆ। ਜੀ
ਔਰ ਆਮ ਆਦਮੀ ਪਾਰਟੀ ਨੂੰ ਵੀ ਨਕਾਰਿਆ ਨਹੀਂ ਜਾ ਸਕਦਾ ਦਲੀਪ ਜੀ। ਆਮ ਆਦਮੀ ਪਾਰਟੀ ਦੇ ਵੀ ਜਿੰਨੇ ਵੀ ਕੈਂਡੀਡੇਟ ਹੈ, ਚਾਹੇ ਪੰਜਾਬ 'ਚ ਹੈ ਚਾਹੇ ਫਰੀਦਕੋਟ ਹੈ, ਕਰਮਜੀਤ ਅਨਮੋਲ ਨੂੰ ਵੀ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ, ਔਰ ਉੱਥੇ ਆਮ ਆਦਮੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਾਂਦਾ ਸੀ ਉਹਨੂੰ ਵੀ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ ਸੀਗਾ।
ਜੀ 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 ਅਮਨਦੀਪ, ਧੰਨਵਾਦ ਇਸ ਸਾਰੀ ਗੱਲਬਾਤ ਦੇ ਲਈ। ਤਾਂ ਇਹ ਸੀ ਅਮਨਦੀਪ ਲੱਕੀ ਜੋ ਕਿ ਫਰੀਦਕੋਟ ਤੋਂ ਸਾਡੇ ਨਾਲ ਜੁੜੇ ਹੋਏ ਸੀ। ਅਗਲਾ ਇੰਟਰਸਟਿੰਗ ਪੱਤਰਕਾਰ ਮੈਂ ਕਹਾਂਗਾ, ਅਗਲਾ ਇੰਟਰਸਟਿੰਗ ਪੱਤਰਕਾਰ ਇਸ ਕਰਕੇ ਕਹਾਂਗਾ ਕਿਉਂਕਿ ਨਵੀਨ ਸ਼ਰਮਾ ਸਾਡੇ ਪੱਤਰਕਾਰ ਲੁਧਿਆਣੇ ਤੋਂ ਜੁੜੇ ਹੋਏ ਨੇ। ਉਹਨਾਂ ਨੇ ਕੁਝ ਸਮੇਂ ਪਹਿਲਾਂ ਇੱਕ ਰਿਪੋਰਟ ਦਿੱਤੀ ਕਿ ਲੁਧਿਆਣਾ ਦੇ ਜਿੰਨੇ ਵੀ ਫਲਾਈਓਵਰ ਨੇ ਉੱਥੇ ਚੋਣ ਕਮਿਸ਼ਨ ਨੇ ਉੱਥੇ ਕਿਸੇ ਅਲੱਗ-ਅਲੱਗ ਤਰ੍ਹਾਂ ਦੇ ਨਾਅਰੇ ਲਿਖੇ ਹੋਏ ਸੀ, ਜਿਸ ਦੇ ਵਿੱਚ ਕਿ ਫਿਲਮੀ ਡਾਇਲੋਗ ਲਿਖੇ ਗਏ ਸੀ, ਗੱਬਰ ਅਬ ਤੇਰਾ ਕਿਆ ਹੋਗਾ, ਜਾ ਸਿਮਰਨ ਆਪਣੀ ਜ਼ਿੰਦਗੀ ਜੀ ਲਈ, ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਲਿਖੀਆਂ ਹੋਈਆਂ ਸੀ। ਤੇ ਨਵੀਨ ਇਸ ਸਮੇਂ ਸਾਡੇ ਨਾਲ ਜੁੜ ਚੁੱਕੇ ਨੇ ਸਿੱਧਾ ਲੁਧਿਆਣੇ ਤੋਂ।
ਨਵੀਨ ਜੀ, ਜੋ ਤੁਸੀਂ ਰਿਪੋਰਟਿੰਗ ਕੀਤੀ ਸੀ ਕੁਝ ਘੰਟੇ ਪਹਿਲਾਂ, ਅਸੀਂ ਦੇਖ ਰਹੇ ਸੀ, ਬਹੁਤ ਹੀ ਰੌਚਕ ਸੀ। ਤੁਸੀਂ ਇੱਕ ਫਲਾਈਓਵਰ ਦੇ ਥੱਲੇ ਖੜੇ ਸੀ, ਉਹਨਾਂ ਦੇ ਪਿੱਲਰਾਂ ਤੇ ਜੋ ਕੁਝ ਲਿਖਿਆ ਗਿਆ ਸੀ। ਇਹ ਤਾਂ ਗੱਲ ਰਹੀ ਵੋਟਰਾਂ ਨੂੰ ਲੁਭਾਉਣ ਦੀ। ਇਸ ਤੋਂ ਇਲਾਵਾ ਵੀ ਇਲੈਕਸ਼ਨ ਕਮਿਸ਼ਨ ਨੇ ਕੋਈ ਹੋਰ ਤਿਆਰੀਆਂ ਕੀਤੀਆਂ ਨੇ ਜਾਂ ਇਕੱਲੇ ਨਾਰੇ ਦਿੱਤੇ ਨੇ?
ਉਹ ਦੇਖੋ ਦਲੀਪ ਜੀ, ਕਿਉਂਕਿ ਚੋਣ ਕਮਿਸ਼ਨ ਦੇ ਇਸ ਜਿਸ ਤਰ੍ਹਾਂ ਦੇ ਨਾਲ ਚੋਣ ਕਮਿਸ਼ਨ ਨੇ ਉਪਰਾਲਾ ਕੀਤਾ ਔਰ ਸਾਡਾ ਵੀ ਫਰਜ਼ ਆ, ਜਿਸ ਤਰ੍ਹਾਂ ਦੇ ਨਾਲ ਅਸੀਂ ਪੱਤਰਕਾਰਤਾ ਦਾ ਰੋਲ ਨਿਭਾਉਂਦੇ ਆ, ਜਿਵੇਂ ਅਸੀਂ ਚੋਣ ਪ੍ਰਚਾਰ ਸਾਰੇ ਉਮੀਦਵਾਰਾਂ ਦੀਆਂ ਤਸਵੀਰਾਂ ਨਸ਼ਰ ਕੀਤੀਆਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਚੋਣ ਕਮਿਸ਼ਨ ਆਪਣੀ ਡਿਊਟੀ ਨਿਭਾਉਂਦਾ, ਸਾਡਾ ਵੀ ਇਹੀ ਫਰਜ਼ ਬਣਦਾ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ, ਕਿਉਂਕਿ ਅਸੀਂ ਵੀ ਇਹੀ ਕਹਿੰਦੇ ਆ ਕਿ ਕੱਲ ਸਵੇਰੇ 7 ਵਜੇ ਵੋਟਾਂ ਪੈਣੀਆਂ ਔਰ 7 ਤੋਂ ਲੈ ਕੇ 6 ਵਜੇ ਤੱਕ ਵੋਟਾਂ ਪੈਣੀਆਂ।
ਜੀ
ਤੁਸੀਂ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਤੁਹਾਡੀ ਇੱਕ ਵੋਟ ਸਰਕਾਰ ਵਧੀਆ ਬਣਾ ਸਕਦੀ ਹੈ, ਉਸ ਉਮੀਦਵਾਰ ਨੂੰ ਜਿਤਾ ਸਕਦੀ ਹੈ ਜਿਹੜਾ ਉਮੀਦਵਾਰ ਤੁਹਾਡੇ ਇਲਾਕੇ ਦਾ ਵਿਕਾਸ ਕਰੇ।
ਜੀ
ਸੋ ਲੁਧਿਆਣੇ ਦੀ ਗੱਲ ਕਰੀਏ ਤਾਂ ਦਲੀਪ ਜੀ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸ਼ਹਿਰ, ਵੱਡਾ ਮਹਾਨਗਰ, ਇੱਕ ਸਨਅਤੀ ਹੱਬ ਹੈ ਔਰ ਕਾਫੀ ਇੰਡਸਟਰੀ ਜਿਹੜੀ ਹੈ ਉਹ ਇੱਥੇ ਮੌਜੂਦ ਹੈ ਔਰ ਸਾਰੇ ਉਮੀਦਵਾਰ ਲਗਾਤਾਰ ਚੋਣ ਪ੍ਰਚਾਰ ਦੇ ਦੌਰਾਨ, ਚਾਹੇ ਉਹ ਵਪਾਰੀ ਹੋਣ, ਚਾਹੇ ਲੁਧਿਆਣਾ ਦੀ ਆਮ ਜਨਤਾ ਹੋਵੇ, ਉਹਨਾਂ ਤੱਕ ਰਾਬਤਾ ਬਣਾਉਂਦੇ ਰਹੇ, ਅਸੀਂ ਤਸਵੀਰਾਂ ਨਸ਼ਰ ਕਰਦੇ ਰਹੇ।
ਜੀ
ਪਰ ਹੁਣ ਵੇਲਾ ਆ ਗਿਆ, ਕਿਉਂਕਿ ਕੁਝ ਘੰਟੇ ਬਾਕੀ ਰਹਿ ਗਏ ਨੇ, ਸਵੇਰੇ ਵੋਟਾਂ ਪੈਣ ਦੀ ਸ਼ੁਰੂਆਤ ਹੋਵੇਗੀ ਔਰ 7 ਤੋਂ ਲੈ ਕੇ ਸ਼ਾਮ 6 ਵਜੇ ਵੋਟਾਂ ਪੈਣਗੀਆਂ।
ਜੀ
ਲੁਧਿਆਣੇ ਦੇ ਅਗਰ ਵੋਟਰਾਂ ਦੀ ਗਿਣਤੀ ਦੀ ਗੱਲ ਕਰਾਂ ਤੇ 17,58,614 ਵੋਟਰ ਨੇ ਔਰ ਜਿਨ੍ਹਾਂ ਦੇ ਵਿੱਚ 9,37,000 ਮਰਦ ਨੇ ਔਰ 8,21,000 ਇਸਤਰੀ ਹੈ, 334 ਟਰਾਂਸਜੈਂਡਰ ਨੇ ਔਰ 66 ਜਿਹੜੇ ਨੇ ਉਹ ਵਿਦੇਸ਼ੀ ਨੇ। ਸੋ ਇਸ ਵਾਰ ਲਿਸਟ ਦੇ ਵਿੱਚ ਇੱਕ ਵਿਦੇਸ਼ੀ ਜਿਹੜੇ ਵੋਟਰ ਹੈ, ਉਹ ਇੱਕ ਪ੍ਰੈਸ ਰਿਲੀਜ਼ ਕੀਤਾ ਗਿਆ ਚੋਣ ਕਮਿਸ਼ਨ ਵੱਲੋਂ, NRI voter ਜੁੜੇ ਨੇ ਲੁਧਿਆਣਾ ਦੇ ਵਿੱਚ ਔਰ NRI voter ਆਪਣੀ ਵੋਟ ਦਾ ਇਸਤੇਮਾਲ ਕਰਨਗੇ।
NRI voter ਵੀ ਜੁੜ ਗਏ ਨੇ।
ਜਿਹੜੇ ਪੰਜਾਬ ਤੋਂ, ਦੇਸ਼ ਤੋਂ ਬਾਹਰ ਚਲੇ ਜਾਂਦੇ ਨੇ, ਚਾਹੇ ਕੈਨੇਡਾ, ਅਮਰੀਕਾ, ਉੱਥੋਂ ਵਾਪਸ ਆਏ ਨੇ ਵੋਟ ਪਾਉਣ ਦੇ ਲਈ, ਇਹ ਸਾਨੂੰ ਪਤਾ ਲੱਗਿਆ ਕਿਉਂਕਿ ਪਿਛਲੇ 1 ਸਾਲ ਤੋਂ ਜਦੋਂ ਵੋਟਾਂ ਬਣਦੀਆਂ ਨੇ, ਲਗਾਤਾਰ ਘਰਾਂ ਘਰਾਂ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਭੇਜੇ ਜਾਂਦੇ ਨੇ ਆਪਣੇ ਅਧਿਕਾਰੀ, ਤਾਂ ਉੱਥੇ ਲਿਸਟ ਬਣਦੀ ਹੈ ਦੁਬਾਰਾ ਤੋਂ ਨਵੇਂ ਸਿਰੇ ਤੋਂ, ਹਰ 5 ਸਾਲ ਬਾਅਦ ਬਣਦੀ ਹੈ, ਚਾਹੇ ਵਿਧਾਨ ਸਭਾ ਦੇ ਇਲੈਕਸ਼ਨ ਹੋਣ, ਚਾਹੇ ਲੋਕ ਸਭਾ ਦੇ ਇਲੈਕਸ਼ਨ ਹੋਣ।
ਜੀ ਜੀ
ਸੋ ਇਹ ਜਿਹੜੇ ਨੇ ਇਹ ਵੋਟਰਾਂ ਦੀ ਗਿਣਤੀ ਹੈ। ਔਰ ਜੇ ਮੈਂ ਬੂਥਾਂ ਦੀ ਗੱਲ ਕਰਾਂ ਤਾਂ ਲੁਧਿਆਣਾ ਦੇ ਵਿੱਚ ਤਕਰੀਬਨ 3000 ਤੋਂ ਉੱਪਰ ਪੋਲਿੰਗ ਬੂਥ ਨੇ, ਜਿਨ੍ਹਾਂ 'ਚ 380 ਸੰਵੇਦਨਸ਼ੀਲ ਬੂਥ ਨੇ ਔਰ ਜਿਹੜੇ ਬੂਥ ਬਣਾਏ ਗਏ ਨੇ ਕਾਫੀ ਇੰਟਰਸਟਿੰਗ।
ਜੀ
ਤੁਸੀਂ ਪਹਿਲੇ ਕਹਿ ਰਹੇ ਸੀ, ਇੱਕ ਮੇਰੇ ਸਹਿਯੋਗੀ ਗੱਲ ਕਰ ਰਹੇ ਸੀ ਕਿ ਉੱਥੇ ਪੂਰਾ ਪ੍ਰਬੰਧ ਕੀਤਾ ਗਿਆ, ਕਿਧਰੇ ਰੈੱਡ ਕਾਰਪੇਟ ਲਗਾਇਆ ਗਿਆ, ਫੁੱਲਾਂ ਦੇ ਨਾਲ ਸਜਾਇਆ ਗਿਆ, ਤਾਂ ਕਿ ਜਿਹੜਾ ਵੋਟਰ ਜਾਵੇ ਉਸ ਨੂੰ ਪਤਾ ਲੱਗੇ ਕਿ ਜਿਹੜੇ ਚੋਣ ਕਮਿਸ਼ਨ ਆ ਭਾਰਤ ਦਾ, ਉਹਨੇ ਕਿਸ ਤਰ੍ਹਾਂ ਦੇ ਨਾਲ ਇੰਤਜ਼ਾਮ ਕੀਤੇ ਨੇ, ਵੋਟਰਾਂ ਦੇ ਲਈ ਪਾਣੀ ਦਾ ਪ੍ਰਬੰਧ ਕੀਤਾ ਗਿਆ, ਕਿਵੇਂ ਲਾਈਨਾਂ ਲਾਣੀਆਂ, ਕਿਵੇਂ ਕਿਊ 'ਚ ਖੜਨਾ।
ਜੀ।
ਸੋ ਪੂਰੀਆਂ ਤਿਆਰੀਆਂ ਪ੍ਰਸ਼ਾਸਨ ਨੇ ਖਿੱਚ ਲਿੱਤੀਆਂ ਨੇ।
ਪਰ ਨਵੀਨ ਜੀ, ਇੱਕ ਬੜੀ ਦਿਲਚਸਪ ਗੱਲ ਇਹ ਰਹੇਗੀ ਕਿ ਅਲੱਗ-ਅਲੱਗ ਥਾਵਾਂ ਤੇ ਚੋਣ ਕਮਿਸ਼ਨ ਨੇ ਆਪੋ ਆਪਣੀਆਂ ਤਿਆਰੀਆਂ ਕੀਤੀਆਂ ਨੇ, ਬਹੁਤ ਕ੍ਰੀਏਟਿਵ ਹੋਣ ਦੀ ਕੋਸ਼ਿਸ਼ ਕੀਤੀ ਹੈ, ਪਰ ਜੋ ਹੁਣ ਤੱਕ ਸਾਡੀ ਜੋ ਲਰਨਿੰਗ ਹੋਈ ਹੈ ਉਹ ਲੁਧਿਆਣੇ ਦੇ ਵਿੱਚ ਇਹ ਹੋਈ ਹੈ ਕਿ ਚੋਣ ਕਮਿਸ਼ਨ ਇੱਥੇ ਕੁਝ ਜ਼ਿਆਦਾ ਹੀ ਕ੍ਰੀਏਟਿਵ ਹੋ ਗਿਆ, ਫਿਲਮੀ ਹੋ ਗਿਆ।
ਹੁਣ ਸਵੇਰ ਦੀਆਂ ਜਿਹੜੀਆਂ ਤਸਵੀਰਾਂ ਨੇ
ਤੁਸੀਂ ਕਵਰ ਵੀ ਕੀਤਾ ਤੇ ਉੱਥੇ ਅਲੱਗ-ਅਲੱਗ ਪੋਲਸ ਜੇ ਤੁਸੀਂ ਜਾ ਕੇ ਕਵਰ ਕੀਤਾ, ਇਹ ਵੀ ਜ਼ਰੂਰ ਦੱਸੋ ਕਿ ਕਿਸ ਤਰ੍ਹਾਂ ਦੇ ਉੱਥੇ ਸਲੋਗਨਸ ਲਿਖੇ ਗਏ ਸੀ ਤਾਂ ਕਿ ਯੰਗ ਵੋਟਰ ਹੋਣ ਜਾਂ ਜਿਹੜੇ ਪੁਰਾਣੇ ਸਮੇਂ ਵਾਲੇ ਹੋਣ, ਜਿਹੜੇ ਬਾਲੀਵੁੱਡ ਦੀਆਂ ਪੁਰਾਣੀਆਂ ਫਿਲਮਾਂ ਦੇਖਦੇ ਹੋਣ, ਉਹਨਾਂ ਨੂੰ ਵੀ ਖਿੱਚਿਆ ਜਾ ਸਕੇ ਆਪਣੇ ਵੱਲ, ਉਹ ਕਿਸ ਤਰ੍ਹਾਂ ਦਾ ਸੀ?
ਦੇਖੋ ਦਲੀਪ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਚੋਣ ਕਮਿਸ਼ਨ ਨੇ ਇਹ ਪੋਸਟਰ ਇਸਤੇਮਾਲ ਕੀਤੇ ਨੇ, ਕਿਉਂਕਿ ਯੂਥ ਜ਼ਿਆਦਾ ਤੋਂ ਜ਼ਿਆਦਾ ਅਟਰੈਕਟਿਵ ਹੋਵੇ।
ਜੀ
ਦਿਲਵਾਲੇ ਦੁਲਹਨੀਆ ਲੈ ਜਾਏਂਗੇ ਸੁਪਰ ਡੂਪਰ ਹਿੱਟ ਫਿਲਮ ਔਰ ਸਭ ਤੋਂ ਜ਼ਿਆਦਾ ਯੂਥ ਨੇ ਦੇਖੀ।
ਜੀ
ਲਾਸਟ ਦੇ ਉੱਤੇ ਜਦੋਂ ਅਮਰੀਸ਼ ਪੁਰੀ ਇੱਕ ਕਰੈਕਟਰ ਜਿਹੜੇ ਵਿਲਨ ਦਾ ਰੋਲ ਕਰਦੇ ਰਹੇ ਨੇ ਬਾਲੀਵੁੱਡ ਫਿਲਮਾਂ ਦੇ ਵਿੱਚ, ਉਸ ਫਿਲਮ ਦੇ ਵਿੱਚ ਜਿਹੜਾ ਕਰੈਕਟਰ ਨਿਭਾਇਆ ਉਸਨੇ ਪਿਤਾ ਦਾ, ਆਪਣੀ ਕੁੜੀ ਜਦੋਂ ਧੀ ਜਾਂਦੀ ਹੈ ਪਲੇਟਫਾਰਮ ਤੋਂ, ਜਦੋਂ ਗੱਡੀ ਫੜਨ ਲੱਗਦੀ ਹੈ ਤੇ ਗੱਡੀ ਦੇ ਵਿੱਚ ਉਸ ਦਾ ਜਿਹੜਾ ਜਿਸ ਨਾਲ ਸ਼ਾਦੀ ਕਰਨੀ ਹੁੰਦੀ ਹੈ ਉਹ ਲੜਕਾ ਗੱਡੀ ਦੇ ਵਿੱਚ ਸਵਾਰ ਹੁੰਦਾ, ਤਾਂ ਉਸ ਵੇਲੇ ਅਮਰੀਸ਼ ਪੁਰੀ ਉਸ ਕੁੜੀ ਨੂੰ ਰੋਕਦਾ।
ਹੂੰ ਜੀ ਜੀ
ਉਹ ਸਲੋਗਨ ਜਿਹੜਾ ਹੈ ਉਸ ਨੂੰ ਇਸ ਤਰੀਕੇ ਨਾਲ ਲਿਖਿਆ, ਉਸ ਤੇ ਲਿਖਿਆ ਗਿਆ ਦੀਵਾਰ ਦੇ ਉੱਤੇ।
ਜੀ
ਉਸ ਫਿਲਮ ਦੇ ਵਿੱਚ ਦਾ ਡਾਇਲੌਗ ਇਸ ਤਰ੍ਹਾਂ ਹੈ ਕਿ ਜਾ ਸਿਮਰਨ ਜਾ, ਜੀ ਲੈ ਆਪਣੀ ਜ਼ਿੰਦਗੀ, ਪਰ ਦੀਵਾਰ ਦੇ ਉੱਤੇ ਲਿਖਿਆ ਹੈ ਕਿ ਜਾ ਸਿਮਰਨ ਜਾ, ਪਾ ਲਾ ਆਪਣੀ ਵੋਟ। ਸੋ ਇਹ ਜਿਹੜਾ ਲਿਖਿਆ, ਇਹ ਲਿਖਾਵਟ ਜਿਹੜੀ ਹੈ, ਯੂਥ ਜਦੋਂ ਗੱਡੀਆਂ ਤੇ ਨਿਕਲਦਾ, ਜਦੋਂ ਮੋਟਰਸਾਈਕਲਾਂ ਤੇ ਨਿਕਲਦਾ ਤਾਂ ਉਹ ਪੜ੍ਹਦਾ ਤਾਂ ਉਹ ਕਾਫੀ ਜਾਗਰੂਕ ਹੁੰਦਾ, ਅਟਰੈਕਟਿਵ ਹੁੰਦਾ।
ਜੀ ਜੀ ਜੀ
ਉਹ ਡਾਇਲੌਗ ਵਿਖਾਏ ਗਏ ਨੇ ਉਹਨਾਂ ਤਸਵੀਰਾਂ ਨੂੰ ਯੂਥ ਤੱਕ। ਇੱਕ ਗੱਬਰ ਸਿੰਘ ਦਾ ਡਾਇਲੌਗ ਬੜਾ ਮਸ਼ਹੂਰ ਹੋਇਆ, "ਸਾਂਬਾ, कितना इनाम रखा है हम पर सरकार ने।"
ਜੀ
ਸੋ ਇਹ ਇਸ ਤਰ੍ਹਾਂ ਦੇ ਡਾਇਲੌਗ ਜਿਹੜੇ ਲਿਖੇ ਨੇ। ਅੱਗੋਂ ਗੱਬਰ ਕਹਿੰਦਾ ਕਿ 50,000 मेरे पे इनाम रखा है, कोसों दूर जब माँ अपने बच्चे को सुलाती है तो बेटा सो जा, नहीं तो गब्बर आ जाएगा।
ਜੀ
ਸੋ ਗੱਬਰ ਦਾ ਜਿਹੜਾ ਡਾਇਲੌਗ ਹੈ ਦਲੀਪ, ਉਹ ਸਾਰਿਆਂ ਨੂੰ ਯਾਦ ਹੈ, ਚਾਹੇ ਯੂਥ ਹੈ ਚਾਹੇ ਬਜ਼ੁਰਗ ਹੈ।
ਜੀ ਨਵੀਨ
ਗੱਬਰ ਸਿੰਘ ਕਦੀ ਕੋਈ ਯੂਥ ਚਾਹੇ ਬਜ਼ੁਰਗ, ਪੂਰੇ ਦੁਨੀਆ ਦੇ ਵਿੱਚ ਇਹ ਫਿਲਮ ਕਾਫੀ ਸੁਪਰ ਹਿੱਟ ਹੋਈ ਸੀ।
ਜੀ
ਇਹ ਡਾਇਲੌਗ ਕਦੀ ਭੁੱਲਿਆ ਨਹੀਂ ਜਾ ਸਕਦਾ। ਸੋ ਇਸ ਤਰ੍ਹਾਂ ਦੇ ਸਲੋਗਨ, ਇਸ ਤਰ੍ਹਾਂ ਦੇ ਡਾਇਲੌਗ ਦੀਵਾਰਾਂ ਤੇ ਲਿਖੇ ਗਏ ਨੇ ਤਾਂ ਕਿ ਲੋਕ ਵੱਧ ਤੋਂ ਵੱਧ ਜਾਗਰੂਕ।
ਜੀ ਨਵੀਨ, ਧੰਨਵਾਦ, ਧੰਨਵਾਦ ਇਸ ਗੱਲਬਾਤ ਦੇ ਲਈ, ਕਿਉਂਕਿ ਚੋਣ ਕਮਿਸ਼ਨ ਜਿੱਥੇ ਵੀ ਮੌਜੂਦ ਹੈ, ਕਿਉਂਕਿ ਜਿੱਥੇ ਜਿੱਥੇ ਵੀ ਉਹਦੀਆਂ ਤਿਆਰੀਆਂ ਨੇ ਉਹ ਕ੍ਰੀਏਟਿਵ ਹੋਣ ਦੀ ਕੋਸ਼ਿਸ਼ ਕਰ ਰਿਹਾ ਕਿ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਵੱਲ ਖਿੱਚਿਆ ਜਾ ਸਕੇ। ਹੁਣ ਅਗਲੇ ਪੱਤਰਕਾਰ ਸਾਡੇ ਨੇ ਗੁਰਦਰਸ਼ਨ ਸਿੰਘ, ਸੰਗਰੂਰ ਤੋਂ ਜੁੜੇ ਹੋਏ ਨੇ। ਸੰਗਰੂਰ ਤੋਂ, ਸੀਐਮ ਸਿਟੀ ਤੋਂ ਗੁਰਦਰਸ਼ਨ ਸਿੰਘ ਜੁੜੇ ਹੋਏ ਨੇ। ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਕਸਬਿਆਂ ਨੂੰ ਉਹ ਕਵਰ ਕਰਦੇ ਰਹੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕੱਲ ਦੀ ਜੋ VOTING ਹੋਏਗੀ ਉਸ ਦੇ ਲਈ ਕਿਸ ਤਰ੍ਹਾਂ ਦੀ ਤਿਆਰੀਆਂ ਨੇ, ਕਿਸ ਤਰ੍ਹਾਂ ਉਤਸ਼ਾਹ ਹੈ ਵੋਟਰਾਂ ਦੇ ਵਿੱਚ ਤੇ ਵੋਟਰ ਕੀ ਪਹੁੰਚਣਗੇ, ਕਿਉਂਕਿ ਹਰ ਥਾਂ ਤੇ ਤੁਸੀਂ ਦੇਖ ਰਹੇ ਹੋ ਕਿ 70% ਤੋਂ ਵੱਧ VOTING ਨਹੀਂ ਹੋਈ ਹੈ, ਕਿਤੇ ਜਾ ਕੇ 69, 68, 67 ਤੱਕ ਹੀ ਸਿਮਟ ਰਹੀ ਹੈ। ਤੇ ਇਸ ਵਾਰ ਜੋ ਆਖਰੀ ਗੇੜ ਹੈ, ਚੋਣ ਕਮਿਸ਼ਨ ਦਾ ਇਹੀ ਉਪਰਾਲਾ ਕੀਤਾ ਜਾ ਰਿਹਾ ਹੈ ਕਿ 70 ਪਾਰ ਕਰਕੇ ਦਿਖਾਈਏ ਅਸੀਂ VOTING percentage ਨੂੰ, ਕਿਉਂਕਿ ਇਹ ਜ਼ਰੂਰੀ ਹੈ ਕਿ ਵੱਧ ਤੋਂ ਵੱਧ ਜਿੰਨੇ ਵੀ ਲੋਕ ਇਸ ਵੇਲੇ VOTING ਕਰਨਗੇ ਉਹ ਇਹ ਜਮਹੂਰੀਅਤ ਲਈ ਸਹੀ ਹੋਏਗਾ ਤੇ ਲੋਕਤੰਤਰ ਦੇ ਲਈ ਸਹੀ ਹੋਏਗਾ। ਗੁਰਦਰਸ਼ਨ ਸਿੰਘ ਸੰਗਰੂਰ ਤੋਂ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਪੱਤਰਕਾਰ। ਗੁਰਦਰਸ਼ਨ ਜੀ, ਇਸ ਸਮੇਂ ਤੁਸੀਂ ਸੰਗਰੂਰ ਦੇ ਵਿੱਚ ਖੜੇ ਹੋ, ਸੀਐਮ ਸਿਟੀ ਕਹੀ ਜਾਂਦੀ ਹੈ, ਸਵੇਰੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਵੋਟਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ, ਤੁਸੀਂ ਦੇਖੋ ਕਿ ਇਹ ਪੋਲਿੰਗ ਬੂਥ ਹੈ, ਜਿੱਥੇ ਕਹਿ ਸਕਦੇ ਹਾਂ ਫਿਲਹਾਲ ਜਿਹੜਾ ਤਿਆਰੀਆਂ ਨੇ ਜਿਹੜੀਆਂ ਉਹ ਅੰਦਰ ਜ਼ਰੂਰ ਹੋ ਚੁੱਕੀਆਂ ਨੇ। EVM ਜਿਹੜੀਆਂ ਮਸ਼ੀਨਾਂ ਨੇ ਉਹਨਾਂ ਨੂੰ ਸੈਟਿੰਗ ਕਰ ਰਹੇ ਨੇ ਮੁਲਾਜ਼ਮ, ਪਰ ਇੱਥੇ ਸਿਕਿਉਰਿਟੀ ਦਾ ਜੇ ਇੰਤਜ਼ਾਮ ਦੀ ਗੱਲ ਕੀਤੀ ਜਾਵੇ ਤਾਂ ਕੋਈ ਖਾਸ ਪੁਖਤਾ ਪ੍ਰਬੰਧ ਨਹੀਂ ਨਜ਼ਰ ਆਉਂਦੇ। ਤੇ ਦੂਜੇ ਪਾਸੇ ਇੱਕ ਹੋਰ ਤੁਹਾਨੂੰ ਜਿਹੜੀਆਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੇ ਉਹਨਾਂ ਦੇ ਮੁਤਾਬਕ ਕਿਸੇ ਵੀ ਸਰਕਾਰੀ ਕੰਧ ਦੇ ਉੱਤੇ ਪੋਸਟਰ ਲੱਗੇ ਨਹੀਂ ਰਹਿ ਸਕਦੇ। ਤੁਸੀਂ ਦੇਖੋਗੇ ਜਿਹੜੇ ਪੋਸਟਰ ਨੇ ਮੈਂ ਤੁਹਾਨੂੰ ਦਿਖਾਉਣ ਲੱਗਿਆ, ਇਹ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈਗਾ ਜਿੱਥੇ ਇਹ ਪੋਸਟਰ ਜਿਹੜੇ ਪੋਲੀਟੀਕਲ ਪੋਸਟਰ ਨੇ ਇੱਥੇ ਚਿਪਕੇ ਹੋਏ ਨੇ। ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਦਾ ਜੋ ਸਰਕਾਰੀ ਪੋਲ ਦੇ ਉੱਤੇ ਪੋਸਟਰ ਲੱਗਿਆ। ਇਦਾਂ ਦੇ ਹਾਲਾਤ ਨੇ ਜਿਹੜੇ ਕਿਤੇ ਨਾ ਕਿਤੇ ਮੈਂ ਇਹ ਕਹਿ ਸਕਦਾ ਕਿ ਦੂਸਰੀਆਂ ਪਾਰਟੀਆਂ ਨਾਲ ਜਿਹੜੀ ਦਰਾਇਤਬਾਜ਼ੀ ਉਹ ਜ਼ਰੂਰ ਨਜ਼ਰ ਆਉਂਦੀ ਹੈ, ਕਿਉਂਕਿ ਇੱਥੇ ਪਹਿਲਾਂ ਇੱਕ ਦਿਨ ਪਹਿਲਾਂ ਜਿਹੜੇ ਰੋਡ ਸ਼ੋਅ ਹੋਏ ਸੀ, ਜਿਨ੍ਹਾਂ ਦੇ ਵਿੱਚ ਅਕਾਲੀ ਦਲ ਦੀਆਂ ਝੰਡੀਆਂ ਲਾਹ ਦਿੱਤੀਆਂ ਗਈਆਂ ਸੀ, ਪਰ ਅੱਜ ਸੀਐਮ ਦੀ ਕੋਠੀ ਦੇ ਅੱਗੇ ਜਿਹੜੀਆਂ ਝੰਡੀਆਂ ਉਸੇ ਤਰ੍ਹਾਂ ਲੱਗੀਆਂ ਹੋਈਆਂ ਨੇ।
ਜੀ
ਦੂਜੀ ਗੱਲ, ਜੇ ਗੱਲ ਕੀਤੀ ਜਾਵੇ ਸੀਐਮ ਸਿਟੀ ਦੀ, ਜਿਹੜੀ ਇਸ ਵਾਰੀ ਚੋਣ ਕਮਿਸ਼ਨ ਵੱਲੋਂ ਬਾਰ-ਬਾਰ ਕਿਹਾ ਜਾਂਦਾ ਕਿ ਘਰਾਂ ਚੋਂ ਨਿਕਲ ਕੇ ਵੋਟ ਦੇ ਅਧਿਕਾਰ ਦੀ ਜਿਹੜੀ ਵਰਤੋਂ ਕਰੋ, ਕਿਉਂਕਿ ਆਪਦਾ ਮਤਦਾਨ ਕਰਕੇ ਆਪਣੇ ਚੁਣੇ ਜਿਹੜੇ ਲੀਡਰ ਨੇ ਉਹਨਾਂ ਨੂੰ ਚੁਣਿਆ ਜਾਵੇ, ਪਰ ਗਰਮੀ ਜ਼ਿਆਦਾ ਹੋਣ ਕਰਕੇ ਕੱਲ ਨੂੰ ਟੈਂਪਰੇਚਰ ਦੀ ਜਿਹੜੀ ਸਥਿਤੀ ਹੈ ਉਹ ਸਿਆਲੀ ਰਹਿਣ ਵਾਲੀ ਹੈ।
ਜੀ ਜੀ
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ, ਉਹ ਉਹਨਾਂ ਤੇ ਇੱਕ ਜਿਹੜੇ ਸਵਾਲ ਚਿੰਨ੍ਹ ਜ਼ਰੂਰ ਖੜੇ ਹੁੰਦੇ ਨੇ ਕਿ ਲੋਕਾਂ ਨੂੰ ਖੜਨ ਦੇ ਲਈ ਕਿੱਦਾਂ ਦੀ ਜਿਹੜੀ ਸੁਵਿਧਾ ਉਹ ਦਿੱਤੀ ਜਾਂਦੀ ਹੈ, ਕਿਉਂਕਿ ਗਰਮੀ ਦੇ ਵਿੱਚ ਜਿਹੜੇ ਵੋਟਰ ਨੇ ਆਪਦੇ ਘਰਾਂ ਦੇ ਵਿੱਚੋਂ ਬਹੁਤ ਘੱਟ ਨਿਕਲਣ ਦੀ ਆਸ ਹੈ, ਕਿਉਂਕਿ ਜਿਹੜੀ ਬਾਰ-ਬਾਰ ਮੌਸਮ ਵਿਭਾਗ ਵੱਲੋਂ ਵੀ ਚੇਤਾਵਨੀਆਂ ਦਿੱਤੀਆਂ ਜਾਂਦੀਆਂ ਨੇ ਕਿ ਉਹੀ ਬੰਦੇ ਨਿਕਲੋ ਜਿਨ੍ਹਾਂ ਨੂੰ ਲੋੜ ਹੈ, ਪਰ ਚੋਣ ਕਮਿਸ਼ਨ ਵੱਲੋਂ ਬਾਰ-ਬਾਰ ਇਹੀ ਐਡ ਵੀ ਆ ਰਹੀ ਹੈ ਕਿ ਆਪਣਾ ਮਤਦਾਨ ਕਰਕੇ ਉਹਦਾ ਅਧਿਕਾਰ ਨੂੰ ਜਿਹੜਾ ਉਹ ਕਰੋ।
ਜੀ ਜੀ, ਅਪੀਲ ਵੀ ਕੀਤੀ ਜਾ ਰਹੀ ਕਿ ਮਤਦਾਨ ਜ਼ਰੂਰ ਕਰੋ। ਜੀ
ਤੇ ਤੁਸੀਂ ਦੇਖੋ ਕਿ ਹਾਲਾਤ ਨੇ ਜਿਹੜੇ ਇੱਥੇ ਪੱਖਿਆਂ ਦੇ ਪ੍ਰਬੰਧ ਕੀਤੇ ਗਏ ਨੇ, ਪਰ ਸਬੀਲ ਲਾਉਣ ਦੀ ਗੱਲ ਕੀਤੀ ਗਈ ਆ, ਅਜੇ ਤੱਕ ਕੋਈ ਇਦਾਂ ਦਾ ਪ੍ਰਬੰਧ ਨਜ਼ਰ ਨਹੀਂ ਆ ਰਿਹਾ, ਪਰ EVM ਮਸ਼ੀਨਾਂ ਨੇ ਜਿਹੜੀਆਂ ਉਹ ਇੱਥੇ ਪਹੁੰਚ ਚੁੱਕੀਆਂ ਨੇ।
ਜੀ
ਹਾਲਾਤ ਨੇ ਜਿਹੜੇ ਥੋੜੇ ਗਰਮੀ ਕਰਕੇ ਲੱਗਦਾ ਕਿ ਲੋਕ ਕਿਸ ਤਰ੍ਹਾਂ ਘਰਾਂ ਦੇ ਵਿੱਚੋਂ ਨਿਕਲ ਕੇ, ਕਿਉਂਕਿ ਲੋਕਾਂ ਦਾ ਜਿਹੜਾ ਇੰਟਰਸਟ ਹੈ ਕਿਤੇ ਨਾ ਕਿਤੇ ਜ਼ਰੂਰ ਘਟਦਾ ਨਜ਼ਰ ਆ ਰਿਹਾ।
ਜੀ ਹਾਂ, ਇਹ ਚੈਲੰਜ ਹੋਏਗਾ। ਗੁਰਦਰਸ਼ਨ ਜੀ, ਧੰਨਵਾਦ ਤੁਸੀਂ, ਬਿਲਕੁਲ ਬਿਲਕੁਲ ਬਿਲਕੁਲ, ਧੰਨਵਾਦ ਤੁਸੀਂ ਜੁੜੇ ਸਾਡੇ ਨਾਲ। ਤਾਂ ਇਹ ਵੱਡਾ ਚੈਲੰਜ ਹੋਏਗਾ ਚੋਣ ਕਮਿਸ਼ਨ ਦੇ ਲਈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, 45 ਤੋਂ 50 ਡਿਗਰੀ ਦੇ ਵਿਚਾਲੇ ਤਾਪਮਾਨ ਜਾ ਰਿਹਾ ਹੈ ਤੇ ਲੋਕਾਂ ਨੂੰ ਪੋਲਿੰਗ ਸਟੇਸ਼ਨਾਂ ਤੱਕ ਲੈ ਕੇ ਆਉਣਾ ਇੱਕ ਵੱਡਾ ਚੈਲੰਜ ਹੋਏਗਾ, ਕਿਉਂਕਿ ਸਵੇਰੇ ਦਾ ਜੋ ਸਮਾਂ ਹੈ, ਤੁਹਾਨੂੰ ਪਤਾ ਹੈ ਕਿ ਸਵੇਰੇ 7 ਵਜੇ ਤੋਂ VOTING ਸ਼ੁਰੂ ਹੋ ਜਾਣੀ ਹੈ ਤੇ ਸ਼ਾਮ 6 ਵਜੇ ਤੱਕ ਚੱਲੇਗੀ। ਸਵੇਰੇ ਤੋਂ ਲੈ ਕੇ ਜੋ ਸਮਾਂ ਹੋਏਗਾ 10-11 ਵਜੇ ਤੱਕ, ਉਸ ਵੇਲੇ ਲੋਕਾਂ ਦੇ ਆਉਣ ਦੀ ਉਮੀਦ ਹੋਏਗੀ, ਪਰ ਦੁਪਹਿਰ ਦਾ ਜੋ ਸਮਾਂ ਹੋਏਗਾ, ਉਸ ਵੇਲੇ ਜਦੋਂ ਤਾਪਮਾਨ ਹੋਰ ਵੱਧ ਜਾਂਦਾ ਤਾਂ ਸ਼ਾਇਦ ਲੋਕਾਂ ਦਾ ਟਰਨ ਆਊਟ ਯਾਨੀ ਲੋਕਾਂ ਦਾ ਪੋਲਿੰਗ ਬੂਥਾਂ ਤੇ ਪਹੁੰਚਣਾ ਘਟ ਸਕਦਾ ਹੈ, ਪਰ ਸ਼ਾਮ ਨੂੰ ਫੇਰ ਭੀੜ ਹੋਏਗੀ। ਇਸੀ ਚੈਲੰਜ ਨੂੰ ਦੂਰ ਕਰਨ ਦੇ ਲਈ ਚੋਣ ਕਮਿਸ਼ਨ ਲਗਾਤਾਰ ਸੰਘਰਸ਼ ਕਰ ਰਿਹਾ ਹੈ, ਕਿਉਂਕਿ ਗਰਮੀ ਕਈ ਸਾਲਾਂ ਦਾ ਰਿਕਾਰਡ ਤੋੜ ਰਹੀ ਹੈ ਤੇ ਲੋਕਾਂ ਨੂੰ ਪੋਲਿੰਗ ਬੂਥਾਂ ਤੱਕ ਲੈ ਕੇ ਜਾਣਾ ਆਪਣੇ ਆਪ ਦੇ ਵਿੱਚ ਚੈਲੰਜ ਹੋਏਗਾ। ਅਗਲੇ ਪੱਤਰਕਾਰ ਸਾਡੇ ਜੁੜੇ ਹੋਏ ਨੇ ਬਠਿੰਡਾ ਤੋਂ, ਮਨੀਸ਼ ਗਰਗ ਬਠਿੰਡਾ ਤੋਂ ਜੁੜ ਗਏ ਨੇ। ਮਨੀਸ਼, ਤੁਸੀਂ ਬਠਿੰਡੇ ਨੂੰ ਕਵਰ ਕੀਤਾ ਪੂਰੀ ਗਰਮੀ ਦੇ ਵਿੱਚ, 45-50 ਡਿਗਰੀ ਦੀ ਗਰਮੀ ਦੇ ਵਿੱਚ ਕਵਰ ਕੀਤਾ, ਤੇ ਕੱਲ ਇਸ ਪੋਲ ਕਵਰੇਜ ਦਾ ਜੋ ਹੈ ਉਹ ਆਖਰੀ ਦਿਨ ਹੋਏਗਾ, ਫਿਰ ਆਣਗੇ 4 ਤਰੀਕ ਨੂੰ ਨਤੀਜੇ। ਬਠਿੰਡੇ ਦੇ ਵਿੱਚ ਕਿਸ ਤਰ੍ਹਾਂ ਦਾ ਸਿਆਸੀ ਤਾਪਮਾਨ ਹੈ ਤੇ ਵੋਟਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਬਿਲਕੁਲ ਦਲੀਪ, ਗੱਲ VOTING ਦੀ ਕਰੀਏ, ਕਿਉਂਕਿ ਕੱਲ VOTING ਹੈ ਜਿਹੜੀ ਹੋਣੀ ਹੈਗੀ ਹੈ ਤੇ ਸਮਾਂ ਵੀ ਹੈ ਜਿਹੜਾ ਇਸ ਵਾਰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਸਵੇਰੇ 6 ਵਜੇ ਤੱਕ ਦਾ ਰੱਖਿਆ ਗਿਆ। ਇਸ ਨੂੰ ਲੈ ਕੇ ਪ੍ਰਸ਼ਾਸਨ ਕਾਫੀ ਪੱਬਾ ਭਾਰ ਹੈ, ਕਿਉਂਕਿ ਪ੍ਰਸ਼ਾਸਨ ਨੇ ਇਸ ਵਾਰ ਗਰਮੀ ਨੂੰ ਦੇਖਦੇ ਹੋਏ ਪੁਖਤਾ ਪ੍ਰਬੰਧ ਕੀਤੇ ਨੇ। ਅੱਜ ਸਾਡੀ ਚੋਣ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਕਿ ਪਾਣੀ ਦਾ ਖਾਸ ਪ੍ਰਬੰਧ ਕੀਤਾ, ਛਾਂ ਦਾ ਖਾਸ ਪ੍ਰਬੰਧ ਕੀਤਾ ਗਿਆ, ਹੋਰ ਵੀ ਕਾਫੀ ਜਿਹੜਾ ਪੁਖਤਾ ਪ੍ਰਬੰਧ ਨੇ ਤਾਂ ਜੋ ਗਰਮੀ ਦੇ ਮੱਦੇਨਜ਼ਰ ਵੋਟਰਾਂ ਨੂੰ ਪੋਲਿੰਗ ਬੂਥ ਤੱਕ ਲਿਆਂਦਾ ਜਾ ਸਕੇ, ਲੋਕ ਨੇ ਆਪਣੇ ਵੋਟ ਦਾ ਇਸਤੇਮਾਲ ਕਰ ਸਕਣ, ਵੋਟ ਆਪਣੀ ਪਾ ਸਕਣ, ਕਿਉਂਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਕਿ VOTING percent ਕਾਫੀ ਘਟੀ ਹੈਗੀ ਆ।
ਜੀ ਜੀ
ਉਸ ਨੂੰ ਦੇਖਦੇ ਹੋਏ ਪੰਜਾਬ ਵਿੱਚ ਵੀ ਇਸ ਵਾਰ ਜਿਹੜਾ ਕਿਤੇ ਨਾ ਕਿਤੇ VOTING ਘੱਟ ਦਾ ਖਦਸ਼ਾ ਜਿਹੜਾ ਜ਼ਰੂਰ ਕਿਤੇ ਨਾ ਕਿਤੇ ਪ੍ਰਗਟਾਇਆ ਜਾ ਰਿਹਾ। ਉਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕਾਫੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਅੱਜ ਵੀ ਜਿਸ ਤਰ੍ਹਾਂ ਅਸੀਂ ਦੇਖਿਆ ਕਿ ਪੋਲਿੰਗ ਪਾਰਟੀਆਂ ਜਦੋਂ ਰਵਾਨਾ ਕੀਤੀਆਂ ਤਾਂ ਉੱਥੇ ਵੀ ਪ੍ਰਸ਼ਾਸਨ ਨੇ ਪੋਲਿੰਗ ਪਾਰਟੀਆਂ ਲਈ ਵੀ ਪੁਖਤਾ ਪ੍ਰਬੰਧ ਕੀਤੇ ਹੋਏ ਸਨ।
ਜੀ
ਜਗ੍ਹਾ ਜਗ੍ਹਾ ਤੇ ਪਾਣੀ ਦਾ, ਠੰਡੇ ਪਾਣੀ ਦਾ, ਮਿੱਠੇ ਪਾਣੀ ਦਾ ਪ੍ਰਬੰਧ ਸੀ, ਲੰਗਰ ਦਾ ਪ੍ਰਬੰਧ ਸੀ, ਕਾਫੀ ਜ਼ਿਆਦਾ ਪ੍ਰਬੰਧ ਆ ਜਿਹੜੇ ਪੁਖਤਾ ਕੀਤੇ ਹੋਏ ਸਨ। ਪਰ ਗਰਮੀ ਜ਼ਰੂਰ ਕਹਿਰ ਵਰਤਾ ਰਹੀ ਹੈ।
ਜੀ
ਬਠਿੰਡਾ ਵਿੱਚ ਅੱਜ ਜਿਹੜਾ 47 ਡਿਗਰੀ ਜਿਹੜਾ ਤਾਪਮਾਨ ਦਰਜ ਕੀਤਾ ਗਿਆ ਹੈਗਾ ਤੇ ਲਗਾਤਾਰ ਗਰਮੀ ਜਿਸ ਤਰ੍ਹਾਂ ਵੱਧ ਰਹੀ ਹੈ, ਜਿੱਥੇ ਚੋਣਾਂ ਦੀ ਗਰਮੀ ਹੈ, ਸਿਆਸੀ ਗਰਮੀ ਹੈ, ਉੱਥੇ ਹੀ ਤਾਪਮਾਨ ਵੀ ਲਗਾਤਾਰ ਵੱਧ ਰਿਹਾ ਹੈਗਾ।
ਤਾਪ ਜੀ ਜੀ
ਤੇ ਹੁਣ ਵੱਡੀ ਚੁਣੌਤੀ ਜ਼ਰੂਰ ਹੈਗੀ ਕਿ ਕੱਲ ਵੋਟਰਾਂ ਨੂੰ ਕਿਸ ਤਰ੍ਹਾਂ ਉੱਥੋਂ ਲੈ ਕੇ ਨਾ, ਉੱਥੇ ਵੀ ਸਿਆਸੀ ਪਾਰਟੀਆਂ ਵੱਲੋਂ ਵੀ ਕਾਫੀ ਸਿਆਸੀ ਪਾਰਟੀਆਂ ਦੇ ਜਿਹੜੇ ਆਪਾਂ ਕਹੇ ਲੋਕਲ ਲੀਡਰ ਹੁੰਦੇ ਨੇ, ਉਹ ਵੀ ਪੱਬਾ ਭਾਰ ਨੇ ਕਿ ਵੋਟਰਾਂ ਨੂੰ ਘਰਾਂ ਚੋਂ ਕੱਢ ਕੇ ਪੋਲਿੰਗ ਬੂਥ ਤੇ ਲਿਜਾਇਆ ਜਾਵੇ ਤਾਂ ਜੋ ਉਹਨਾਂ ਦੇ ਹੱਕ ਵਿੱਚ ਵੋਟ ਪੈ ਸਕੇ ਤੇ ਉਹ ਆਪਣੀ ਉਮੀਦਵਾਰ ਨੂੰ ਜਿਤਾ ਸਕਣ।
ਜੀ ਜੀ ਜੀ
ਜੀ
ਮਨੀਸ਼, ਸਭ ਤੋਂ ਜੋ ਇੰਪੋਰਟੈਂਟ ਗੱਲ ਇਹ ਰਹੇਗੀ ਕਿ ਪਿੰਡਾਂ ਦੇ ਜੋ ਵੋਟਰ ਨੇ ਉਹਨਾਂ ਨੂੰ ਪੋਲਿੰਗ ਬੂਥ ਤੱਕ ਲੈ ਕੇ ਆਉਣਾ ਇੱਕ ਚੈਲੰਜ ਰਹੇਗਾ, ਕਿਉਂਕਿ ਪਿੰਡਾਂ ਦੇ ਵਿੱਚ ਲੋਕ ਸਵੇਰੇ ਤਾਂ ਵੋਟ ਪਾ ਸਕਦੇ ਨੇ, ਪਰ ਦੁਪਹਿਰ ਦਾ ਜਿਹੜਾ ਸਮਾਂ ਹੁੰਦਾ ਹੈ ਸ਼ਾਇਦ ਉਹਨਾਂ ਲੋਕ ਬਾਹਰ ਨਾ ਨਿਕਲਣ। ਉਸ ਦੇ ਲਈ ਤੁਸੀਂ ਪਿੰਡਾਂ ਦਾ ਦੌਰਾ ਕੀਤਾ ਹੈ ਕਵਰੇਜ ਦੇ ਦੌਰਾਨ, ਉੱਥੇ ਕੁਝ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ? ਕਿਉਂਕਿ ਸਾਨੂੰ ਪਤਾ ਹੀ ਕਸਬਿਆਂ ਦੇ ਵਿੱਚ 100 ਤਰ੍ਹਾਂ ਦੇ ਪ੍ਰਬੰਧ ਹੋ ਸਕਦੇ ਨੇ, ਲੋਕਾਂ ਨੂੰ ਸੁਵਿਧਾਵਾਂ ਹੋ ਸਕਦੀਆਂ ਨੇ, ਪਰ ਪਿੰਡਾਂ ਦੇ ਵਿੱਚ ਕਸਬਿਆਂ ਦੇ ਮੁਕਾਬਲੇ ਥੋੜਾ ਘੱਟ ਸੁਵਿਧਾਵਾਂ ਹੁੰਦੀਆਂ ਨੇ। ਉਹਨਾਂ ਨੂੰ ਪੂਰਾ ਕਰਨ ਦੇ ਲਈ ਚੋਣ ਕਮਿਸ਼ਨ ਨੇ ਕੀ ਕੁਝ ਕੀਤਾ ਹੋਇਆ ਹੈ?
ਬਿਲਕੁਲ, ਚੋਣ ਕਮਿਸ਼ਨ ਨੇ ਜੇ ਬੂਥਾਂ ਦੀ ਗੱਲ ਕਰੀਏ, ਬੂਥਾਂ ਦੇ ਛਾਂ ਦੇ ਖਾਸ ਪ੍ਰਬੰਧ ਕੀਤੇ ਨੇ, ਪਾਣੀ ਦਾ ਖਾਸ ਪ੍ਰਬੰਧ ਕੀਤਾ ਕਿਉਂਕਿ ਗਰਮੀ 'ਚ ਪਾਣੀ ਦੀ ਸਭ ਤੋਂ ਵੱਧ ਜ਼ਰੂਰਤ ਹੁੰਦੀ ਹੈ।
ਜੀ
ਤੇ ਨਾਲ ਨਾਲ ਜਿਹੜੇ ਇਹ ਵੀ ਦੱਸ ਦਵਾਂ ਦਲੀਪ, ਕਿਉਂਕਿ ਜਿਹੜੇ ਪਿੰਡਾਂ 'ਚ ਜ਼ਿਆਦਾ ਬੂਥ ਨੇ ਜਿਹੜੇ ਸਕੂਲਾਂ 'ਚ ਨੇ, ਉੱਥੇ ਜੋ ਉੱਥੇ ਸਕੂਲਾਂ ਦੇ ਵਿੱਚ ਜਿਹੜੇ ਦਰਖਤ ਹੁੰਦੇ ਨੇ ਉੱਥੇ ਵੈਸੀ ਠੰਡੀ ਜਗ੍ਹਾ ਹੁੰਦੀ ਹੈ।
ਜੀ ਜੀ
ਪਿੰਡਾਂ 'ਚ ਵੈਸੀ ਸ਼ਹਿਰਾਂ ਨਾਲੋਂ ਜਿਹੜੀ ਆ ਗਰਮੀ ਘੱਟ ਹੁੰਦੀ ਹੈਗੀ, ਤਾਪਮਾਨ ਘੱਟ, ਕਿਉਂਕਿ ਪਿੰਡਾਂ 'ਚ ਜ਼ਿਆਦਾ ਦਰਖਤ ਹੁੰਦੇ ਹੈਗੇ ਨੇ ਤੇ ਪਿੰਡਾਂ ਦੇ ਲੋਕ ਗਰਮੀ ਸਹਿਣ ਵੀ ਕਰ ਲੈਂਦੇ ਨੇ ਕਿਤੇ ਨਾ ਕਿਤੇ।
ਸਹਿਣ ਵੀ ਕਰ ਲੈਂਦੇ ਨੇ ਜੀ।
ਸ਼ਹਿਰਾਂ ਦੇ ਲੋਕ ਥੋੜ੍ਹਾ ਜਿਹਾ ਗਰਮੀ ਘੱਟ ਸਹਿਣ ਕਰਦੇ ਨੇ, ਪਿੰਡਾਂ ਦੇ ਲੋਕ ਨੇ ਜਿਹੜੇ ਗਰਮੀ ਸਹਿਣ ਵੀ ਕਰਨ ਜੋਗੇ ਹੁੰਦੇ ਨੇ ਕਿਉਂਕਿ ਉਹਨਾਂ ਨੇ ਦਿਨ ਰਾਤ ਖੇਤਾਂ 'ਚ ਹੀ ਕੰਮ ਕਰਨਾ ਹੁੰਦਾ।
ਬਿਲਕੁਲ
ਇਸ ਕਰਕੇ ਪਿੰਡਾਂ 'ਚ ਬਹੁਤੀ ਸਮੱਸਿਆ ਨਹੀਂ ਆਉਂਦੀ, ਜ਼ਿਆਦਾ ਸ਼ਹਿਰਾਂ ਵਿੱਚ ਹੈ ਜਿਹੜੀ ਸਮੱਸਿਆ ਦੇਖਣ ਨੂੰ ਮਿਲੇਗੀ। ਜੀ।
ਜੀ, ਧੰਨਵਾਦ ਮਨੀਸ਼। ਤਾਂ ਮਨੀਸ਼ ਬਠਿੰਡੇ ਤੋਂ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਕਿ ਬਠਿੰਡੇ ਦੇ ਵਿੱਚ ਕਿਸ ਤਰ੍ਹਾਂ ਦਾ ਜੋਸ਼ ਹੈ ਵੋਟਰਾਂ ਦੇ ਵਿੱਚ ਤੇ ਕਿਸ ਤਰ੍ਹਾਂ ਦੀ ਤਿਆਰੀਆਂ ਨੇ ਚੋਣ ਕਮਿਸ਼ਨ ਦੀਆਂ। ਤੇ ਇਸ ਲਾਈਵ ਨੂੰ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਤੇ ਕੁਝ ਘੰਟੇ ਬਾਅਦ ਹੀ ਜਦੋਂ VOTING ਸ਼ੁਰੂ ਹੋ ਜਾਏਗੀ ਅਸੀਂ ਮੁੜ ਕੇ ਹਾਜ਼ਰ ਹੋਵਾਂਗੇ ਤੇ ਦੱਸਾਂਗੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਜਮਹੂਰੀ ਹੱਕਾਂ ਦਾ ਵਰਤੋਂ ਕਿਸ ਤਰ੍ਹਾਂ ਕਰ ਰਹੇ ਨੇ ਤੇ ਲੋਕਤੰਤਰ ਦਾ ਇਹ ਤਿਉਹਾਰ, ਸੱਤਵੇਂ ਗੇੜ ਦਾ ਤਿਉਹਾਰ ਕਿਸ ਤਰ੍ਹਾਂ ਨੇਪਰੇ ਚੜ੍ਹਦਾ ਹੈ। ਤੁਸੀਂ ਬਣੇ ਰਹੋ PTC news ਦੇ ਨਾਲ। ਧੰਨਵਾਦ।